ਅੱਜ ਦੇ ਦਿਨ ਕੌਮਾਂਤਰੀ ਮਨੁੱਖੀ ਅਧਿਕਾਰ ਦਿਵਸ ਨਾਲ ਸੰਬੰਧਿਤ ਜਮਹੂਰੀ ਅਧਿਕਾਰ ਸਭਾ ਇਕਾਈ ਬਠਿੰਡਾ ਵੱਲੋਂ ਕੀਤੇ ਜਾ ਰਹੇ ਸੈਮੀਨਾਰ ਦੇ ਵਿੱਚ ਪ੍ਰੈਜ਼ੀਡੀਅਮ ਅਤੇ ਹਾਲ ਦੇ ਵਿੱਚ ਬੈਠੇ ਸਾਰੇ ਜਮਹੂਰੀਅਤ ਪਸੰਦ ਦੋਸਤੋ, ਭੈਣੋ ਤੇ ਭਰਾਵੋ, ਦਸ ਦਸੰਬਰ ਦਾ ਮਨੁੱਖੀ ਅਧਿਕਾਰ ਦਿਵਸ ਕੌਮਾਂਤਰੀ ਪੱਧਰ ਤੇ ਸਾਰੇ ਦੇਸ਼ਾਂ 'ਚ ਮਨਾਇਆ ਜਾਂਦਾ ਹੈ। ਇਸ ਦੇ ਪਿੱਛੇ ਅਸਲ ਦੇ ਵਿੱਚ ਇਹ ਕੌਮਾਂਤਰੀ ਐਲਾਨਨਾਮਾ ਜੋ ਆਲਮੀ ਪੱਧਰ ਤੇ ਉੱਨੀ ਸੌ ਅਠਤਾਲੀ 'ਚ ਜਾਰੀ ਹੋਇਆ ਸੀ ਦਸ ਦਸੰਬਰ ਨੂੰ, ਉਹਦੇ ਪਿੱਛੇ ਕੀ ਕਾਰਨ ਨੇ ਕਿ ਇਹ ਰਸਮੀ ਤੌਰ 'ਤੇ ਊਂ ਹੀ ਜਾਰੀ ਹੋ ਗਿਆ ਜਾਂ ਲੋਕਾਂ ਨੇ ਇਹਦੇ ਵਿੱਚ ਕੋਈ ਜੱਦੋ-ਜਹਿਦ ਕਰਕੇ ਅਤੇ ਜਿਹੜੀਆਂ ਕੌਮਾਂਤਰੀ ਹਾਲਤਾਂ ਸੀ ਉਹਦੇ ਕਰਕੇ ਐਲਾਨਨਾਮਾ ਜਿਹੜਾ ਸੀ ਹਾਕਮਾਂ ਨੂੰ ਜਾਂ ਸਾਰੇ ਦੇਸ਼ਾਂ ਨੂੰ ਅਤੇ ਉੱਥੋਂ ਦੇ ਜਿਹੜੇ ਰਾਜ ਕਰ ਰਹੀਆਂ ਜਮਾਤਾਂ ਨੂੰ ਜਾਰੀ ਕਰਨਾ ਪਿਆ। ਇਹਦੇ ਪਿੱਛੇ ਇੱਕ ਲੰਮੀ ਜੱਦੋ-ਜਹਿਦ ਚੱਲੀ। ਆਦਿ ਕਾਲ ਤੋਂ ਜਿਹੜਾ ਮਨੁੱਖ ਹੈ ਉਹ ਜ਼ੁਲਮ ਦੇ ਖਿਲਾਫ ਲੜਦਾ ਰਿਹਾ। ਉਹ ਜ਼ੁਲਮ ਦੇ ਖਿਲਾਫ ਲੜਨ ਦਾ ਇੱਕ ਪੂਰਾ ਇਤਿਹਾਸ ਹੈ। ਈਵਨ ਈਸਾ ਪੂਰਵ ਵੇਲੇ ਵੀ ਜਿਹੜੇ ਸੀ ਸਾਡੇ ਲੋਕ ਲੜਦੇ ਸੀਗੇ। ਇੱਕ ਰਾਜਾ ਸੀ ਸਾਇਰਸ ਮਹਾਨ, ਉਸਨੇ ਇੱਕ ਬਬਾਲ ਸ਼ਹਿਰ ਆਜ਼ਾਦ ਕਰਾਇਆ ਸੀ ਪੰਜ ਸੌ ਉਨਤਾਲੀ ਈਸਾ ਪੂਰਵ, ਕਿਉਂਕਿ ਉਦੋਂ ਜਿਹੜੇ ਉੱਥੇ ਦੇ ਗੁਲਾਮਾਂ ਨੂੰ ਗੁਲਾਮ ਬਣਾ ਕੇ ਜਿਹੜਾ ਰੱਖਿਆ ਜਾਂਦਾ ਸੀ, ਉਹਨੇ ਗੁਲਾਮਾਂ ਨੂੰ ਆਜ਼ਾਦ ਕਰਾਤਾ ਸੀ, ਯਹੂਦੀਆਂ ਨੂੰ ਧਾਰਮਿਕ ਆਜ਼ਾਦੀ ਦਿੱਤੀ ਸੀ ਅਤੇ ਨਸਲੀ ਵਿਤਕਰਾ ਜਿਹੜਾ ਉੱਥੇ ਖਤਮ ਕਰਾਇਆ ਸੀ। ਇਸ ਤਰ੍ਹਾਂ ਹੀ ਪੰਦਰਾਂ ਜੂਨ ਬਾਰਾਂ ਸੌ ਪੰਦਰਾਂ ਨੂੰ ਵੀ ਇੱਕ ਮੈਗਨਾ ਕਾਰਟ ਨਾਂ ਦਾ ਜਮਹੂਰੀ ਹੱਕਾਂ ਦਾ ਚਾਰਟ ਜਾਰੀ ਕਰਨਾ ਪਿਆ ਸੀ ਇੰਗਲੈਂਡ ਦੇ ਰਾਜੇ ਨੂੰ। ਇੰਗਲੈਂਡ ਦਾ ਰਾਜਾ ਸੀ ਜੋਹਨ ਕਾਰਟ। ਉਹਨੇ ਕਿਉਂਕਿ ਲੋਕਾਂ ਦਾ ਦਬਾਅ ਸੀ ਕਿ ਰਾਜਾਸ਼ਾਹੀ ਜਿਹੜੀ ਹੈ ਸਾਨੂੰ ਮਨਜ਼ੂਰ ਨਹੀਂ, ਇਸ ਕਰਕੇ ਰਾਜੇ ਨੇ ਖੁਦ ਹੀ ਕਿਹਾ ਸੀ ਕਿ ਕੋਈ ਵੀ ਰਾਜਾ ਹੋਵੇ ਭਾਵੇਂ, ਉਹ ਕਾਨੂੰਨ ਤੋਂ ਉੱਪਰ ਨਹੀਂ ਹੈ, ਸਾਰੇ ਬਰਾਬਰ ਨੇ। ਇਸ ਤਰ੍ਹਾਂ ਉੱਨੀ ਸੌ ਸਤਾਰਾਂ ਸੌ ਛਿਹੱਤਰ ਦੇ ਵਿੱਚ ਵੀ ਅਮਰੀਕਾ ਦੀ ਕਾਂਗਰਸ ਨੇ ਇੱਕ ਮਤਾ ਪਾਸ ਕਰਕੇ ਬਰਤਾਨੀਆ ਤੋਂ ਆਪਣੀਆਂ ਬਸਤੀਆਂ ਆਜ਼ਾਦ ਕਰਾਉਣ ਦੇ ਲਈ ਇੱਕ ਐਲਾਨਨਾਮਾ ਬਣਾਇਆ ਸੀ। ਉਹਦੇ ਵਿੱਚ ਵੀ ਉਹਨਾਂ ਨੇ ਤੇਰ੍ਹਾਂ ਬਸਤੀਆਂ ਜਿਹੜੀਆਂ ਸੀ ਉਹ ਇੰਗਲੈਂਡ ਦੇ ਕਾ ਇਹਨਾਂ ਬਰਤਾਨੀਆ ਦੇ ਕਬਜ਼ੇ 'ਚੋਂ ਛੁਡਾਈਆਂ ਸੀ ਅਤੇ ਇਹ ਕਿਹਾ ਸੀ ਕਿ ਸਾਰੇ ਹੀ ਮਨੁੱਖ ਬਰਾਬਰ ਨੇ, ਜਿਹੜਾ ਮਨੁੱਖ ਇੱਥੇ ਜੰਮਦਾ ਹੈ ਅਤੇ ਇੱਥੇ ਵਿਚਰਦਾ ਉਹ ਸਾਰੇ ਬਰਾਬਰ ਹੈ, ਕੋਈ ਵੱਡਾ ਛੋਟਾ ਨਹੀਂ ਹੈ। ਇਸ ਤਰ੍ਹਾਂ ਹੀ ਸਾਡੇ ਪੰਜਾਬ ਦੇ ਇਤਿਹਾਸ ਦੇ ਵਿੱਚ ਦਸ ਗੁਰੂਆਂ ਦਾ ਇਤਿਹਾਸ ਰਿਹਾ ਕਿ ਬਾਬੇ ਨਾਨਕ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਤੱਕ ਜਿਨ੍ਹਾਂ ਨੇ ਵੀ ਜ਼ੁਲਮ ਦੇ ਖਿਲਾਫ ਅਤੇ ਇਹ ਕਿਹਾ ਕਿ ਸਾਰੇ ਹੀ ਬਰਾਬਰ ਨੇ, ਜਿਤ ਜੰਮੇ ਰਾਜਾਨ ਸੋ ਕੋ ਮੰਦਾ ਆਖੀਏ, ਇਹ ਕਿਹਾ ਸਰਬੱਤ ਦੇ ਭਲੇ ਦਾ ਕਿਹਾ, ਕਿਰਤ ਦੀ ਜਿਹੜੀ ਹੈਗੀ ਆ ਵਡਿਆਈ ਕੀਤੀ ਅਤੇ ਨਾਲ ਹੀ ਉਹਨਾਂ ਨੇ ਪਾਪ ਕੀ ਲ ਜੰਗ ਲੈ ਬਾ ਕਾਬਲੋਂ ਢਾਇਆ, ਜੋਰੀ ਮੰਗੇ ਲਾਲ ਬੇ ਲਾਲੋ। ਇਹ ਸਾਰਾ ਜਿਹੜਾ ਸੀ ਬਾਬੇ ਨਾਨਕ ਨੇ ਕੇ ਲਿਆਂਦਾ ਅਤੇ ਉਹਨੇ ਜ਼ੁਲਮ ਦੇ ਖਿਲਾਫ ਕੀ, ਉਹਨਾਂ ਨੇ ਅੰਧ ਵਿਸ਼ਵਾਸਾਂ ਦੇ ਖਿਲਾਫ ਵੀ ਲੜਾਈ ਲੜੀ। ਦਸ ਦੇ ਦਸ ਗੁਰੂਆਂ ਦਾ ਇਤਿਹਾਸ ਹੈ, ਈਵਨ ਮੀਰੀ ਪੀਰੀ ਦਾ ਇਤਿਹਾਸ ਹੈ, ਜਾਂ ਮਤਲਬ ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਵੱਲੋਂ ਲੜਿਆ ਗਿਆ ਲੜਾਈਆਂ ਦਾ ਇਤਿਹਾਸ ਹੈ ਅਤੇ ਨਾਲ ਹੀ ਜ਼ੁਲਮ ਦੇ ਖਿਲਾਫ ਉਹਨਾਂ ਵੱਲੋਂ ਜੋ ਲੜਿਆ ਗਿਆ ਉਹਦਾ ਇਤਿਹਾਸ ਹੈ। ਨਾਲ ਬੰਦਾ ਸਿੰਘ ਬਹਾਦਰ ਦਾ ਵੀ ਰੋਲ ਸਾਡੇ ਇੱਥੇ ਪੰਜਾਬ ਦੇ ਵਿੱਚ ਜ਼ਮੀਨਾਂ ਵੰਡ ਕੇ ਸਾਰਿਆਂ ਨੂੰ ਬਰਾਬਰ ਕਰਨ ਦਾ, ਲੋਕਾਂ ਦੇ ਜਮਹੂਰੀ ਹੱਕਾਂ ਨੂੰ ਬਹਾਲ ਕਰਨ ਦਾ ਅਤੇ ਲਤਾੜਿਆਂ ਦੇ ਹੱਕ 'ਚ ਖੜ੍ਹਨ ਦਾ ਪੂਰਾ ਇਤਿਹਾਸ ਰਿਹਾ ਹੈ। ਅਤੇ ਹੋਰ ਵੀ ਕਈ ਜੁਰਮਾਨੇ ਦੇ ਖਿਲਾਫ ਸਾਡੇ ਇੱਥੇ ਨਾਇਕਾਂ ਨੇ ਬਹੁਤ ਕੁਛ ਕੀਤਾ ਹੈਗਾ। ਇਸ ਤਰ੍ਹਾਂ ਸਤਾਰਾਂ ਸੌ ਉਣਾਨਵੇਂ ਦੇ ਵਿੱਚ ਫਰਾਂਸ ਦਾ ਇਨਕਲਾਬ ਹੋਇਆ ਸੀ, ਫਰੈਂਚ ਰੈਵੋਲਿਊਸ਼ਨ ਕਹਿੰਦੇ ਨੇ, ਜਿਹੜਾ ਪੈਰਿਸ ਕਮਿਊਨ, ਉੱਥੇ ਉਹਨਾਂ ਨੇ ਤਖਤਾ ਪਲਟ ਕੇ ਮਜ਼ਦੂਰਾਂ ਦੇ ਹੱਕ 'ਚ ਸੱਤਾ ਬਹਾਲ ਕੀਤੀ ਸੀ ਅਤੇ ਉੱਥੇ ਸਾਰਿਆਂ ਨੂੰ ਬਰਾਬਰੀ ਦਾ ਹੱਕ ਦਿੱਤਾ ਸੀ ਅਤੇ ਨਾਲ ਇੱਕ ਨਾਅਰਾ ਦਿੱਤਾ ਸੀ, ਲਿਬਰਟੀ, ਇਕੁਐਲਿਟੀ, ਫਰਟਰਨਿਟੀ, ਆਜ਼ਾਦੀ, ਬਰਾਬਰਤਾ, ਭਾਈਚਾਰਾ। ਨਾਲ ਉਹਨਾਂ ਨੇ ਕਿਹਾ ਸੀ ਕਿ ਲੋਕਾਂ ਨੂੰ ਜਿਹੜੀ ਅਨਿਆਂਪੂਰਨ ਸੱਤਾ ਹੈ ਉਹਦੇ ਨੂੰ ਲੋਕਾਂ ਦੀ ਤਾਕਤ ਨਾਲ ਅਟਕਾਉਣ ਦਾ ਪੂਰਨ ਅਧਿਕਾਰ ਹੈ ਅਤੇ ਨਾਲ ਹੀ ਯਹੂਦੀਆਂ ਨੂੰ, ਪ੍ਰੋਟੈਸਟੈਂਟਾਂ ਨੂੰ ਜਿਹੜਾ ਉੱਥੇ ਜਿਹੜੇ ਵਾਪਸ ਉਹਨਾਂ ਦੇ ਹੱਕ ਦੇ ਦਿੱਤੇ ਗਏ ਸੀ ਅਤੇ ਇਸ ਦੇ ਨੇ ਜ਼ਮੀਨ ਤਿਆਰ ਕਰ ਦਿੱਤੀ ਸੀਗੀ ਮਨੁੱਖੀ ਅਧਿਕਾਰਾਂ ਦੇ ਵਿੱਚ। ਇਹ ਇੱਕ ਦਾਰਸ਼ਨਿਕ ਘਟਨਾ ਸੀ, ਬਹੁਤ ਵੱਡੀ ਦਾਰਸ਼ਨਿਕ ਘਟਨਾ ਸੀ, ਸਤਾਰਾਂ ਸੌ ਉਣਾਨਵੇਂ ਦੇ ਵਿੱਚ ਵਾਪਰੀ। ਇਸ ਤੋਂ ਬਾਅਦ ਅਠਾਰਾਂ ਸੌ ਸਤਵੰਜਾ ਦੀ ਜੰਗੇ ਆਜ਼ਾਦੀ, ਜਿਹੜੀ ਕਿ ਪਹਿਲਾ ਆਜ਼ਾਦੀ ਦਾ ਯੁੱਧ ਕਿਹਾ ਜਾਂਦਾ, ਉਹਦੇ ਵਿੱਚ ਸਾਡੇ ਭਾਰਤੀਆਂ ਨੇ ਬਹੁਤ ਰੋਲ ਨਿਭਾਇਆ ਸੀ ਅਤੇ ਲੜੇ ਸੀ, ਰਾਣੀ ਝਾਂਸੀ ਤੋਂ ਲੈ ਕੇ ਬਾਕੀ ਤੱਕ ਦੇ ਵੀ ਸਾਰਿਆਂ ਨੇ। ਉਸ ਤੋਂ ਉੱਨੀਵੀਂ ਸਦੀ ਦੇ ਵਿੱਚ, ਵੀਹਵੀਂ ਸਦੀ 'ਚ ਆ ਕੇ ਜਿਹੜਾ ਰੂਸ ਦਾ ਇਨਕਲਾਬ ਉੱਨੀ ਸੌ ਸਤਾਰਾਂ 'ਚ ਹੋਇਆ, ਉਹਨੇ ਵੀ ਜਿਹੜਾ ਸੀ ਲੋਕਾਂ ਨੂੰ ਅਧਿਕਾਰ ਦਿੱਤੇ, ਜਮਹੂਰੀ ਅਧਿਕਾਰ, ਜਮਹੂਰੀ ਰਾਜ, ਇਨਕਲ ਲੋਕਾਂ ਦਾ ਰਾਜ ਉਹ ਸਥਾਪਿਤ ਕੀਤਾ। ਉਹਦੇ ਨਾਲ ਵੀ ਸਾਰੀ ਦੁਨੀਆ ਪ੍ਰਭਾਵਿਤ ਹੋਈ। ਇੱਕ ਲਹਿਰ ਚੱਲੀ ਸੀ ਜਿਹੜੀ ਦਲਿਤਾਂ ਦੇ ਵਾਸਤੇ, ਦਲਿਤਾਂ ਦੇ ਅਧਿਕਾਰਾਂ ਲਈ, ਉਹਦੇ ਵਿੱਚ ਸ਼ਾਹੂ ਜੀ ਮਹਾਰਾਜ ਦਾ ਪੂਰਾ ਰੋਲ ਸੀ, ਜਿਹਦੇ 'ਚ ਉਹਨਾਂ ਨੇ ਪਛੜਿਆਂ ਨੂੰ ਅਧਿਕਾਰ ਦਿੱਤੇ, ਦਲਿਤਾਂ ਜਿਹੜੇ ਨੀਵੇਂ ਸੀ ਉਹਨਾਂ ਨੂੰ ਅਧਿਕਾਰ ਦਿੱਤੇ। ਜਿਹੜਾ ਇੱਕ ਸਵਿਤਰੀ ਬਾਈ ਫੂਲੇ ਅਤੇ ਬਾਬਾ ਫੂਲੇ, ਉਹਨਾਂ ਨੇ ਵੀ ਜਿਹੜਾ ਸ ਵਿੱਦਿਆ ਦੇ ਖੇਤਰ ਦੇ ਵਿੱਚ ਅਤੇ ਸਮਾਜ ਦੇ ਖੇਤਰ ਵਿੱਚ ਕਾਫੀ ਰੋਲ ਅਦਾ ਕੀਤਾ। ਪੈਰੀਆਰ ਸੀ ਜਾਂ ਦਲਿਤ ਪੈਂਥਰ ਲਹਿਰ ਸੀ ਅਤੇ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦਾ ਰੋਲ ਵੀ ਜਿਹੜਾ ਸੀ ਉਹ ਦਲਿਤਾਂ ਨੂੰ ਅਧਿਕਾਰ ਦੇਣ ਦੇ ਵਿੱਚ ਵੱਡਾ ਰੋਲ ਰਿਹਾ। ਇਹ ਇੱਕ ਲਹਿਰ ਸੀ ਪੂਰੀ ਦੀ ਪੂਰੀ, ਜਿਹਦੇ ਵਿੱਚ ਉਹਨਾਂ ਨੇ ਲਤਾੜਿਆਂ ਨੂੰ ਆਪਣੇ ਅਧਿਕਾਰ ਦੇਣ ਦੇ ਲਈ ਉਹਨਾਂ ਨੂੰ ਤਿਆਰ ਕੀਤਾ ਅਤੇ ਕਾਫੀ ਹੱਦ ਤੱਕ ਉਹਨਾਂ ਤੋਂ, ਅੰਗਰੇਜ਼ਾਂ ਤੋਂ ਆਪਣੇ ਅਧਿਕਾਰ ਹਾਸਲ ਵੀ ਕੀਤੇ। ਉਸ ਤੋਂ ਬਾਅਦ ਉੱਨੀ ਸੌ ਪੰਜਾਹ ਦੇ ਵਿੱਚ, ਨਹੀਂ, ਉਸ ਤੋਂ ਪਹਿਲਾਂ ਛੱਬੀ ਜੂਨ ਉੱਨੀ ਸੌ ਪੰਤਾਲੀ ਨੂੰ ਦੂਜੀ ਸੰਸਾਰ ਜੰਗ ਤੋਂ ਬਾਅਦ, ਕਿਉਂਕਿ ਦੂਜੀ ਸੰਸਾਰ ਜੰਗ ਤੋਂ ਪਹਿਲਾਂ ਦੋ ਫਾਸ਼ੀਵਾਦੀ ਰਾਜ ਅਤੇ ਹਿਟਲਰ ਅਤੇ ਮਸੋਹੀਨੀ, ਹਿਟਲਰ ਅਤੇ ਮਸੋਹੀਨੀ ਰਹੇ ਹੋਏ ਨੇ। ਹਿਟਲਰ ਨੇ ਯਹੂਦੀਆਂ ਨੂੰ ਗੈਸ ਚੈਂਬਰਾਂ ਦੇ ਵਿੱਚ ਰੱਖ ਕੇ ਮਾਰ ਦਿੱਤਾ ਸੀ ਅਤੇ ਉਹਨਾਂ ਦੇ ਖਿਲਾਫ ਜਿਹੜੇ ਦੇਸ਼ ਲੜੇ ਸੀ ਅਤੇ ਦੇਸ਼ਾਂ ਨੇ ਆਪਣੀ ਆਜ਼ਾਦੀ ਦੇ ਲਈ ਸੰਗਰਾਮ ਕੀਤਾ ਸੀ, ਉਹਦੇ ਵਿੱਚ ਰੂਸ ਦਾ ਵੀ ਬਹੁਤ ਵੱਡਾ ਰੋਲ ਸੀ ਅਤੇ ਇਹ ਜਿਹੜੇ ਫਾਸ਼ੀਵਾਦੀ ਰਾਜ ਸੀ ਇਹਨਾਂ ਨੂੰ ਹਾਰ ਹੋਈ ਸੀ। ਇਸੇ ਕਰਕੇ ਦੂਜੀ ਸੰਸਾਰ ਜੰਗ ਲੱਗਣ ਤੋਂ ਬਾਅਦ ਇਹ ਮਜਬੂਰ ਹੋ ਗਏ ਸੀ ਦੇਸ਼, ਉੱਥੋਂ ਦੇ ਹਾਕਮ ਮਜਬੂਰ ਹੋ ਗਏ ਸੀ ਕਿ ਕੋਈ ਨਾ ਕੋਈ ਮਨੁੱਖੀ ਹੱਕਾਂ ਦਾ ਇਹਨਾਂ ਨੂੰ ਅਧਿਕਾਰ ਦਿੱਤੇ ਜਾਣ ਤਾਂ ਕਿ ਉਲਟ ਰਾਜ ਨਾ ਹੋ ਜਾਣ। ਉਹਨਾਂ ਨੇ ਉੱਨੀ ਸੌ ਪੰਤਾਲੀ ਦੇ ਵਿੱਚ ਸਾਨ ਫਰਾਂਸਿਸਕੋ ਵਿਖੇ ਇੱਕ ਕਾਨਫਰੰਸ ਕੀਤੀ ਸੀ, ਜਿਹਦੇ ਅਖੀਰ 'ਤੇ ਜਾ ਕੇ ਉਹਨਾਂ ਨੇ ਇੱਕ ਐਲਾਨਨਾਮਾ ਜਾਰੀ ਕੀਤਾ ਸੀ। ਉਸ ਐਲਾਨਨਾਮੇ ਦੇ ਪਿੱਛੋਂ ਤਿੰਨ ਸਾਲਾਂ ਬਾਅਦ ਹੀ ਦਸ ਦਸੰਬਰ ਉੱਨੀ ਸੌ ਅਠਤਾਲੀ ਨੂੰ ਜਾਤ, ਨਸਲ, ਲਿੰਗ, ਧਰਮ ਸਾਰੇ ਵਿਤਕਰੇ ਖਤਮ ਕਰਕੇ ਇੱਕ ਕੌਮਾਂਤਰੀ ਆਲਮੀ ਜਿਹਨੂੰ ਕਹਿੰਦੇ ਆ ਉਹ ਮਨੁੱਖੀ ਹੱਕਾਂ ਦਾ ਐਲਾਨਨਾਮਾ ਜਾਰੀ ਹੋਇਆ ਸੀ, ਜਿਹਦੀਆਂ ਤੀਹ ਧਾਰਾਵਾਂ ਨੇ। ਪਹਿਲੀਆਂ ਪੰਜ ਧਾਰਾਵਾਂ ਨੇ ਜਿਹੜੀਆਂ ਉਹ ਜਾਤ, ਨਸਲ, ਲਿੰਗ, ਭਾਸ਼ਾ ਅਤੇ ਕਿਸ ਤਰ੍ਹਾਂ ਦਾ ਵੀ ਵਿਤਕਰੇ ਦੇ ਖਿਲਾਫ ਲੋਕਾਂ ਨੂੰ ਆਜ਼ਾਦੀ ਦਿੱਤੀ ਗਈ। ਪੰਜ ਤੋਂ ਲੈ ਕੇ ਇੱਕੀ ਤੱਕ ਦੀਆਂ ਜਿਹੜੀਆਂ ਧਾਰਾਵਾਂ ਨੇ ਉਹਦੇ ਵਿੱਚ ਨਜ਼ਰਬੰਦੀ ਦੀਆਂ ਧਾਰਾਵਾਂ, ਗ੍ਰਿਫਤਾਰੀ ਕਿਵੇਂ ਹੋਵੇ, ਗੈਰ ਕਾਨੂੰਨੀ ਗ੍ਰਿਫਤਾਰੀਆਂ ਕੀ ਹੁੰਦੀਆਂ ਨੇ, ਉਹਨਾਂ ਸਾਰਿਆਂ ਨੂੰ ਪਰਿਭਾਸ਼ਿਤ ਕੀਤਾ ਗਿਆ। ਫਿਰ ਅੱਗੇ ਬਾਈ ਤੋਂ ਲੈ ਕੇ ਤੀਹ ਤੱਕ ਸਮਾਜਿਕ, ਆਰਥਿਕ, ਸੱਭਿਆਚਾਰਕ ਅਧਿਕਾਰਾਂ ਬਾਰੇ ਜਿਹੜਾ ਹੈ ਉਹ ਵਿਆਖਿਆ ਕੀਤੀ ਗਈ ਹੈ। ਉਹਦੇ 'ਚ ਕੰਮ ਦਾ ਅਧਿਕਾਰ ਹੈ, ਬਰਾਬਰ ਦਾ ਅਧਿਕਾਰ ਹੈ, ਮਜ਼ਦੂਰੀ ਦਾ ਅਧਿਕਾਰ ਹੈ, ਸਮਾਜਿਕ ਸੁਰੱਖਿਆ ਦਾ ਅਧਿਕਾਰ ਹੈ ਅਤੇ ਭੁੱਖ ਤੋਂ ਮੁਕਤੀ ਹੈ, ਸਿਹਤ ਅਤੇ ਸਿੱਖਿਆ ਦਾ ਅਧਿਕਾਰ ਹੈ। ਇਹ ਸਾਰੇ ਅਧਿਕਾਰ ਜਿਹੜੇ ਆ ਉਸ ਟਰੇਡ ਯੂਨੀਅਨ ਹੱਕ ਵੀ ਨੇ, ਮਨੁੱਖਾਂ ਨੂੰ ਸਮਾਜਿਕ ਸੱਭਿਆਚਾਰਕ ਆਜ਼ਾਦੀ ਵੀ ਹੈ ਅਤੇ ਇਸ ਤੋਂ ਤੱਕ ਵੀ ਹੈ ਕਿ ਉਹਨਾਂ ਦੀ ਸ਼ਖਸੀਅਤ ਦਾ ਬੇਰੋਕ ਵਿਸ਼ ਵਿਕਾਸ ਹੋਣਾ ਚਾਹੀਦਾ। ਇਹ ਉਸ ਐਲਾਨਨਾਮੇ 'ਚ ਦਰਜ ਹੈ ਉੱਨੀ ਸੌ ਅਠਤਾਲੀ ਵਾਲੇ 'ਚ। ਅਤੇ ਉਸ ਤੋਂ ਬਾਅਦ ਤਾਂ ਇਹ ਹੋਇਆ ਕਿ ਉੱਨੀ ਸੌ ਪੰਜਾਹ ਦੇ ਵਿੱਚ ਭਾਰਤ ਦਾ ਸੰਵਿਧਾਨ ਲਿਖਿਆ ਗਿਆ, ਤਾਂ ਉਹਨਾਂ ਨੇ ਵੀ ਇਸ ਐਲਾਨਨਾਮੇ ਦੀ ਰੋਸ਼ਨੀ ਦੇ ਵਿੱਚ ਸੰਵਿਧਾਨ ਦੇ ਵਿੱਚ ਕੁਛ ਮੱਦਾਂ ਅਜਿਹੀਆਂ ਪਾਈਆਂ ਜਿਹਦੇ ਵਿੱਚ ਬਰਾਬਰੀ ਅਤੇ ਇਹ ਜਿਹੜੀ ਹੈ ਲਿੰਗ ਆਧਾਰਿਤ ਬਰਾਬਰੀ ਜਾਂ ਨਸਲ ਦਾ ਨਸਲੀ ਵਿਤਕਰੇ ਖਿਲਾਫ ਸਾਰੀਆਂ ਧਾਰਾਵਾਂ ਪਾਈਆਂ ਜਾਂ ਧਾਰਮਿਕ ਆਜ਼ਾਦੀ ਵਾਸਤੇ ਧਾਰਾਵਾਂ ਪਾਈਆਂ, ਉਹ ਸਾਡੇ ਸੰਵਿਧਾਨ 'ਚ ਲਿਖੀਆਂ ਗਈਆਂ ਉੱਨੀ ਸੌ ਪੰਜਾਹ ਦੇ ਵਿੱਚ। ਉੱਨੀ ਸੌ ਸੱਠ ਦੇ ਵਿੱਚ ਯੂ ਐਨ ਓ ਨੇ ਦੋ ਕੋਵੀਨੈਂਟ ਪੇਸ਼ ਕੀਤੇ ਸੀਗੇ। ਪਹਿਲਾ ਕੋਵੀਨੈਂਟ ਦੇ ਸੀਗਾ ਵੀ ਸਿਵਲ ਅਧਿਕਾਰ ਦਿੱਤੇ ਸੀ, ਦੂਜੇ ਕੋਵੀਨੈਂਟ ਦੇ ਵਿੱਚ ਸੀ ਸਮਾਜਿਕ ਆਰਥਿਕ ਅਧਿਕਾਰ ਦਿੱਤੇ ਸੀ ਅਤੇ ਉਹ ਜਿਹੜੇ ਸੀ ਉਹ ਉਸੇ ਸਾਲ ਲਾਗੂ ਕਰ ਦਿੱਤੇ ਗਏ ਸੀ। ਭਾਰਤ ਦੇ ਵਿੱਚ ਜਿਹੜਾ ਇਹਦਾ ਸ਼ਾਨਦਾਰ ਸੰਘਰਸ਼ ਰਿਹਾ ਹੈ, ਮਨੁੱਖੀ ਹੱਕਾਂ ਦਾ ਜਿਹੜਾ ਸੰਘਰਸ਼ ਹੈ ਭਾਰਤ ਦੇ ਵਿੱਚ ਬਹੁਤ ਸ਼ਾਨਦਾਰ ਰਿਹਾ ਹੈ, ਕਿਉਂਕਿ ਸਾਡੇ ਇੱਥੇ ਗਦਰੀ ਬਾਬਿਆਂ ਦੀ ਮੂਵਮੈਂਟ ਚੱਲੀ। ਉਹਨਾਂ ਨੇ ਅੰਗਰੇਜ਼ਾਂ ਤੋਂ ਆਜ਼ਾਦੀ ਹਾਸਲ ਕਰਨ ਲਈ ਹਥਿਆਰਬੰਦ ਹੋ ਕੇ ਲੋਕਾਂ ਖਿਲਾਫ ਬਗਾਵਤ ਕੀਤੀ, ਕਿਉਂਕਿ ਜਮਹੂਰੀ ਰਾਜ ਉਹ ਸਿਰਜਣਾ ਚਾਹੁੰਦੇ ਸੀ ਵੀ ਇੱਥੋਂ ਦਾ ਜਿਹੜਾ ਰਾਜ ਹੋਵੇ ਉਹ ਨਸਲੀ ਵਿਤਕਰੇ ਤੋਂ, ਕਿਸੇ ਤਰ੍ਹਾਂ ਦੀ ਵੀ ਆਧਾਰਿਤ ਵਿਤਕਰੇ ਤੋਂ, ਕਿਸੇ ਤਰ੍ਹਾਂ ਦੇ ਜ਼ੁਲਮ ਤੋਂ, ਜ਼ਬਰ ਤੋਂ ਸਾਰਾ ਰਹਿਤ ਹੋਣਾ ਚਾਹੀਦਾ। ਇਸ ਲਈ ਉਹਨਾਂ ਨੇ ਆਪਣੇ ਈਵਨ ਜਿੰਨੇ ਵੀ ਜ਼ੁਲਮ ਉਹਨਾਂ 'ਤੇ ਹੋਏ ਉਹ ਵੀ ਉਹਨਾਂ ਨੇ ਸਹਾਰੇ, ਫਾਂਸੀ ਤੱਕ ਹੋਈਆਂ। ਕਰਤਾਰ ਸਿੰਘ ਸਰਾਭਾ ਵਰਗੇ ਅਤੇ ਬਾਬੀ ਸੋਹਣ ਸਿੰਘ ਭਕਨਾ ਵਰਗੇ ਸੀ, ਉਹਨਾਂ ਦੀ ਅਗਵਾਈ ਕਰ ਰਹੇ। ਇਸ ਤਰ੍ਹਾਂ ਬੱਬਰ ਅਕਾਲੀ ਲਹਿਰ ਚੱਲੀ। ਇਸ ਤਰ੍ਹਾਂ ਹੀ ਨਾਲ ਸ਼ਹੀਦ ਭਗਤ ਸਿੰਘ ਅਤੇ ਉਹਨਾਂ ਦੇ ਸਾਥੀਆਂ ਨੇ ਮਨੁੱਖ ਹੱਥੋਂ ਮਨੁੱਖ ਦੀ ਲੁੱਟ ਖਤਮ ਕਰਨ ਦਾ ਨਾਅਰਾ ਦਿੱਤਾ।
ਰਾਜਗੁਰੂ, ਸੁਖਦੇਵ, ਭਗਤ ਸਿੰਘ ਹੋਰਾਂ ਨੂੰ ਫਾਂਸੀ ਲੱਗੀ ਅਤੇ ਉਹਨਾਂ ਨੇ ਬਰਾਬਰੀ 'ਤੇ ਆਧਾਰਿਤ ਜਮਹੂਰੀ ਰਾਜ ਸਥਾਪਿਤ ਕਰਨ ਲਈ ਇਨਕਲਾਬੀ ਜਮਹੂਰੀ ਸਫਾਂ ਦੇ ਵਿੱਚ ਇਹ ਲੈ ਕੇ ਗਏ। ਉਹ ਇੱਕ ਬਹੁਤ ਵੱਡੀ ਲੜਾਈ ਸੀ ਅਤੇ ਉਹਦਾ ਵੀ ਅਸਰ ਸਾਡੇ ਇਸ ਹਿੰਦੁਸਤਾਨ ਦੇ ਵਿੱਚ ਕੀ ਕੌਮਾਂਤਰੀ ਪੱਧਰ 'ਤੇ ਵੀ ਪਿਆ। ਫਿਰ ਹਿਟਲਰ ਅਤੇ ਮੁਸੋਲੀਨੀ ਜਿਹੜੇ ਦੋ ਆਏ ਸੀ, ਉਹ ਤੋਂ ਬਾਅਦ ਦੂਜੀ ਸੰਸਾਰ ਜੰਗ ਤੋਂ ਬਾਅਦ ਇਹ ਐਲਾਨਨਾਮਾ ਜਾਰੀ ਹੋਇਆ। ਇਸ ਐਲਾਨਨਾਮੇ ਤੋਂ ਬਾਅਦ ਵੀ ਉੱਨੀ ਸੌ ਛਿਆਹਠ ਦੇ ਵਿੱਚ ਸਮਾਜਿਕ ਸੱਭਿਆਚਾਰਕ ਹੱਕਾਂ ਦਾ ਇੱਕ ਵੱਖਰਾ ਹੋਰ ਐਲਾਨਨਾਮਾ ਵੀ ਜਾਰੀ ਹੋਇਆ। ਉੱਨੀ ਸੌ ਉਨਾਸੀ ਦੇ ਵਿੱਚ ਵੀ ਅਠਾਰਾਂ ਦਸੰਬਰ ਨੂੰ ਔਰਤਾਂ ਨਾਲ ਵਿਤਕਰੇ ਦੇ ਸੰਬੰਧ 'ਚ ਇੱਕ ਐਲਾਨਨਾਮਾ ਜਾਰੀ ਕੀਤਾ ਗਿਆ ਅਤੇ ਉੱਨੀ ਸੌ ਬਾਨਵੇਂ ਦੇ ਵਿੱਚ ਵੀ ਨਸਲੀ ਵਿਤਕਰੇ, ਭਾਸ਼ਾਈ ਵਿਤਕਰੇ, ਘੱਟ ਗਿਣਤੀਆਂ ਨਾਲ ਵਿਤਕਰੇ, ਬੱਚਿਆਂ ਨਾਲ ਵਿਤਕਰੇ ਅਤੇ ਉਹਨਾਂ ਦੇ ਹੱਕਾਂ ਦੇ ਵਿਕਾਸ ਦੇ ਵਿਤਕਰੇ ਦੇ ਖਿਲਾਫ ਇਹ ਐਲਾਨਨਾਮੇ ਜਾਰੀ ਹੋਏ। ਯਾਨੀ ਕੋਈ ਵੀ ਐਲਾਨਨਾਮਾ ਇਸ ਤਰ੍ਹਾਂ ਦਾ ਨਹੀਂ ਹੈ ਕਿ ਜਿਹੜਾ ਲੋਕਾਂ ਦੇ ਸੰਘਰਸ਼ਾਂ ਦੇ ਦਬਾਅ ਹੇਠ ਜਾਰੀ ਨਾ ਹੋਇਆ ਹੋਵੇ। ਕੋਈ ਇਹ ਨਹੀਂ ਕਿ ਉਹਨਾਂ ਨੇ ਆਪਣੇ ਆਪ ਹੀ ਹੱਕ ਦਿੱਤੇ, ਉਹਨਾਂ ਨੂੰ ਲਗਾਤਾਰ ਇਹਨਾਂ ਹੱਕਾਂ ਦੇ ਲਈ ਦਬਾਅ ਪੈਂਦਾ ਰਿਹਾ ਅਤੇ ਉਹ ਇਹ ਜਾਰੀ ਕਰਦੇ ਰਹੇ। ਹੁਣ ਕੀ ਸਥਿਤੀ ਹੋ ਗਈ ਹੈ ਕਿ ਸਾਮਰਾਜਵਾਦ ਨੇ ਸਾਡੇ ਸਾਰੇ ਤਰ੍ਹਾਂ ਦੇ ਹੱਕਾਂ ਨੂੰ ਇੱਥੋਂ ਦੀ ਸਰਮਾਏਦਾਰੀ, ਇੱਥੋਂ ਦੇ ਜਗੀਰੂ ਰਾਜ ਦੇ ਨਾਲ ਮਿਲ ਕੇ ਕ੍ਰਸ਼ ਕਰਨ ਦੀ ਜਿਹੜੀ ਉਹ ਠਾਣ ਲਈ ਹੈ। ਇੱਥੋਂ ਦੇ ਜਮਹੂਰੀ ਹੱਕਾਂ ਦੀ ਜਿਹੜੀ ਹੁਣ ਸਥਿਤੀ ਹੈ ਉਹ ਬੇਹੱਦ ਖਰਾਬ ਹੈ, ਬੇਹੱਦ ਲੱਕਤਾਂ ਜਿਹੜਾ ਜਮਹੂਰੀ ਹੱਕਾਂ ਦਾ ਘਾਣ ਹੈ ਉਹ ਜਾਰੀ ਹੈ ਅਤੇ ਇਹਦੀ ਇੱਕ ਕਾਲੀ ਤਸਵੀਰ ਅਸੀਂ ਦੇਖ ਸਕਦੇ ਹਾਂ। ਪਹਿਲਾਂ ਐਲਾਨਨਾਮਿਆਂ 'ਚ ਕਿਹਾ ਗਿਆ ਸੀ ਕਿ ਕਿਸੇ ਤਰ੍ਹਾਂ ਦੀਆਂ ਨਿਹੱਕੀ ਜੰਗਾਂ ਨਹੀਂ ਲੱਗਣਗੀਆਂ, ਪਰ ਦੁਨੀਆ ਪੱਧਰ 'ਤੇ ਜਿਹੜੀਆਂ ਉਹ ਜੰਗਾਂ ਉਸੇ ਤਰ੍ਹਾਂ ਹੀ ਸਾਮਰਾਜ ਦੀ ਅਗਵਾਈ ਦੇ ਵਿੱਚ ਚੱਲ ਰਹੀਆਂ ਨੇ। ਜਿਹੜੀਆਂ ਅਸੀਂ ਜੰਗਾਂ ਦੇਖੀਆਂ, ਚਾਹੇ ਅਸੀਂ ਦੇਖੀਆਂ ਪੈਂਹਠ ਦੇ ਵਿੱਚ, ਬਾਹਠ ਦੇ ਵਿੱਚ, ਇਕਹੱਤਰ ਦੇ ਵਿੱਚ ਪਾਕਿਸਤਾਨ ਹਿੰਦੁਸਤਾਨ ਦੀਆਂ ਜੰਗਾਂ ਲੱਗੀਆਂ, ਕਿੰਨੇ ਲੋਕਾਂ ਦਾ ਘਾਣ ਹੋਇਆ, ਕਿੰਨੇ ਲੋਕ ਮਾਰੇ ਗਏ ਅਤੇ ਕਿੰਨੀ ਫਸਲਾਂ, ਸਾਰਾ ਕੁਝ ਸਾਡਾ ਵਸੀਲੇ ਇੱਥੋਂ ਦੇ ਤਬਾਹ ਹੋਏ। ਇਸੇ ਤਰ੍ਹਾਂ ਜਿਹੜੀਆਂ ਜੰਗਾਂ ਈਰਾਨ ਅਫਗਾਨਿਸਤਾਨ ਦੇ ਵਿੱਚ ਅਮਰੀਕੀ ਸਾਮਰਾਜ ਨੇ ਲਾਈਆਂ, ਉੱਥੇ ਵੀ ਬਹੁਤ ਜ਼ਿਆਦਾ ਵੱਡਾ ਨੁਕਸਾਨ ਹੋਇਆ। ਫਿਰ ਇਰਾਕ ਦੇ ਵਿੱਚ ਜੰਗ ਜਿਹੜੀ ਲਾਈ ਗਈ, ਉਹ ਵੀ ਬਾਹਰੋਂ ਅਮਰੀਕੀ ਸਾਮਰਾਜ ਵੱਲੋਂ ਠੋਸੀ ਗਈ। ਹੁਣ ਯੂਕਰੇਨ ਦੇ ਵਿੱਚ ਚਾਹੇ ਰੂਸ ਨੇ ਹਮਲਾ ਕੀਤਾ ਹੈ, ਨਾਟੋ ਜਿਹੜਾ ਹੈਗਾ ਉਹ ਮੁਕਾਬਲੇ ਦੇ ਵਿੱਚ ਯੂਕਰੇਨ ਦੇ ਨਾਲ ਆਇਆ ਹੋਇਆ ਅਤੇ ਉਹ ਵੀ ਜੰਗ ਸਮਾਪਤ ਨਹੀਂ ਹੋ ਰਹੀ। ਇਜ਼ਰਾਈਲ ਦੀ ਜੰਗ ਫਲਸਤੀਨੀਆਂ 'ਤੇ ਠੋਸੀ ਗਈ ਹੈ, ਉਹ ਵੀ ਇੱਕ ਤਰ੍ਹਾਂ ਦੀ ਸਾਮਰਾਜੀਆਂ ਦੀ ਸ਼ਹਿ 'ਤੇ ਹੈ। ਫਲਸਤੀਨ ਦੇ ਲੋਕਾਂ ਦੇ ਹੱਕਾਂ ਦਾ ਘਾਣ ਬੁਰੀ ਤਰ੍ਹਾਂ ਕੀਤਾ ਜਾ ਰਿਹਾ ਹੈ। ਬੱਚੇ, ਬਜ਼ੁਰਗ, ਔਰਤਾਂ ਜਿਹੜੀਆਂ ਨੇ ਉਹ ਲਗਾਤਾਰ ਮਾਰੀਆਂ ਜਾ ਰਹੀਆਂ ਨੇ, ਫਾਸਫੋਰਸ ਬੰਬਾਂ ਦੀ ਵਰਤੋਂ ਉੱਥੇ ਕੀਤੀ ਜਾ ਰਹੀ ਹੈ। ਜੰਗਾਂ ਦੀ ਸਥਿਤੀ ਇਹ ਹੈ। ਇਸ ਤੋਂ ਇਲਾਵਾ ਜਿਹੜਾ ਔਰਤਾਂ ਦਾ, ਦਲਿਤਾਂ ਦਾ, ਆਦੀਵਾਸੀਆਂ ਦਾ, ਘੱਟ ਗਿਣਤੀਆਂ ਦਾ, ਨਾਲ ਹੀ ਜਿਹੜੇ ਸਾਡੇ ਬੁੱਧੀਜੀਵੀ ਨੇ, ਪੱਤਰਕਾਰ ਨੇ, ਨੌਜਵਾਨ ਨੇ, ਵਿਦਿਆਰਥੀ ਨੇ, ਸਮਾਜਿਕ ਕਾਰਕੁਨ ਨੇ, ਇਹ ਸਾਰੇ ਜਿਹੜੇ ਸਾਡੇ ਤਬਕੇ ਨੇ, ਇਹਨਾਂ ਸਾਰਿਆਂ ਦੇ ਮਨੁੱਖੀ ਅਧਿਕਾਰਾਂ 'ਤੇ ਵੱਡਾ ਹਮਲਾ ਹੋਇਆ ਹੈ। ਔਰਤਾਂ ਦੇ ਨਾਲ ਆਪਾਂ ਜ਼ਬਰ ਦੀਆਂ ਤਸਵੀਰਾਂ ਰੋ ਰੋਜ਼ ਪੜ੍ਹਦੇ ਹਾਂ, ਰੋਜ਼ ਖਬਰਾਂ ਪੜ੍ਹਦੇ ਹਾਂ। ਜਬਰ ਜਨਾਹ ਦੀਆਂ ਘਟਨਾਵਾਂ ਵਾਪਰਦੀਆਂ ਨੇ, ਸਮੂਹਕ ਬਲਾਤਕਾਰ ਦੀਆਂ ਘਟਨਾਵਾਂ ਵਾਪਰਦੀਆਂ ਨੇ, ਦਾਜ ਦਹੇਜ ਦੇ ਤਹਿਤ ਜਿਹੜਾ ਔਰਤਾਂ ਨੂੰ, ਮੁਟਿਆਰਾਂ ਨੂੰ ਮਾਰ ਦਿੱਤਾ ਜਾਂਦਾ ਹੈ, ਜਾਂ ਜਿਹੜੇ ਅਣਖੀ ਕਤਲ ਕੀਤੇ ਜਾਂਦੇ ਆ ਕਿ ਝੂਠੀ ਅਣਖ ਕਰਕੇ ਵੀ ਬੇਟੀ ਨੇ ਕਿਸੇ ਨਾਲ ਵਿਆਹ ਆਪਣੀ ਮਰਜ਼ੀ ਨਾਲ ਕਿਉਂ ਕਰਾ ਲਿਆ, ਉਹ ਇੱਕ ਰੁਚੀ ਜਿਹੜੀ ਆ ਅਸੀਂ ਰੋਜ਼ ਦੇਖਦੇ ਹਾਂ। ਤੇਜ਼ਾਬ ਸੁੱਟ ਦਿੱਤਾ ਜਾਂਦਾ ਹੈ ਉਹਨਾਂ ਨੂੰ ਮਾਰਨ ਲਈ, ਉਹਨਾਂ ਨੂੰ ਬੇਸ ਬੇ ਕਰਨ ਲਈ, ਬਦਸੂਰਤ ਕਰਨ ਦੇ ਲਈ। ਇਸ ਤਰ੍ਹਾਂ ਨਾ ਉਹਨਾਂ ਨੂੰ ਕੋਈ ਘੁੰਮਣ ਘੁੰਮਣ ਫਿਰਨ ਦੀ ਆਜ਼ਾਦੀ ਹੈ। ਮਨੀਪੁਰ ਦੇ ਵਿੱਚ ਜੋ ਵਾਪਰਿਆ, ਉਹ ਅਸੀਂ ਕਹਿ ਸਕਦੇ ਹਾਂ ਕਿ ਔਰਤਾਂ ਦੇ ਨਾਲ ਬਹੁਤ ਵੱਡਾ ਧੱਕਾ ਸੀ। ਨੰਗੇ ਘੁਮਾਇਆ ਗਿਆ ਕੂਕੀ ਫਿਰਕੇ ਦੀਆਂ ਔਰਤਾਂ ਨੂੰ ਅਤੇ ਉਹ ਦੇਖਣ ਯੋਗ ਨਹੀਂ ਸੀ। ਉਹ ਇੱਕ ਬਹੁਤ ਵੱਡਾ ਜ਼ੁਲਮ ਸੀ, ਬਹੁਤ ਵੱਡਾ ਜ਼ਬਰ ਸੀ ਜਿਹੜਾ ਅਸੀਂ ਦੇਖਿਆ। ਇੱਕ ਅਸੀਂ ਦੇਖਦੇ ਹਾਂ ਕਿ ਸੋਨੀ ਸ਼ੋਰੀ ਨਾਂ ਦੀ ਔਰਤ ਸੀ ਜਿਹੜੀ ਕਿ ਸੰਘਰਸ਼ ਕਰ ਰਹੀ ਸੀ, ਉਹਨੇ ਉਹਦੇ ਗੁਪਤ ਅੰਗਾਂ ਦੇ ਵਿੱਚ ਪੱਥਰ ਪਾਏ ਗਏ, ਇਸ ਹੱਦ ਤੱਕ ਜ਼ੁਲਮ ਕੀਤਾ ਗਿਆ। ਰੋਮਾ ਸ਼ਰਮੀਲਾ ਔਰਤ ਸੀ ਜਿਸ ਨੂੰ ਕਿ ਕਈ ਦਹਾਕੇ ਇਸ ਕਰਕੇ ਕਿ ਉਹ Armed Force Special Power Act ਕਹਿੰਦੀ ਸੀ ਵਾਪਸ ਲਓ ਮਨੀਪੁਰ ਤੋਂ, ਅਤੇ ਉਹਨੇ ਕਈ ਹਫ਼ਤੇ ਜਿਹੜੀ ਹੜਤਾਲ ਰੱਖੀ ਪਰ ਉਹਦੀ ਨਹੀਂ ਸੁਣਵਾਈ ਹੋਈ। ਜਾਣੀ ਇੱਥੋਂ ਦੀਆਂ ਹਾਕਮ ਜਮਾਤਾਂ ਜਿਹੜੀਆਂ ਨੇ, ਇੱਥੋਂ ਦੇ ਜਿਹੜੇ ਜਾਬਰ ਲੋਕ ਨੇ, ਉਹ ਸਾਡੇ ਮਨੁੱਖੀ ਹੱਕਾਂ 'ਤੇ ਕਿਵੇਂ ਹਮਲੇ ਕਰਦੇ ਆ ਅਤੇ ਕਿਵੇਂ ਉਹਨਾਂ 'ਤੇ ਕੋਈ ਅਸਰ ਨਹੀਂ ਹੁੰਦਾ। ਇਸ ਤਰ੍ਹਾਂ ਦਲਿਤਾਂ ਦੀ ਸਥਿਤੀ ਜਿਹੜੀ ਹੈ ਉਹ ਉਦੋਂ ਵੀ ਮਾੜੀ ਹੈ। ਪਹਿਲਾਂ ਸੀ ਕਿ ਹੁਣ ਵੀ ਹੋਏਗਾ ਕਿ ਖੂਹਾਂ ਤੋਂ ਪਾਣੀ ਭਰਨ ਦੀ ਆਜ਼ਾਦੀ ਨਹੀਂ ਹੈ। ਮੰਦਰਾਂ ਅਤੇ ਧਾਰਮਿਕ ਸਥਾਨਾਂ 'ਚ ਉਹਨਾਂ ਨੂੰ ਬਾਹਰ ਰੱਖਿਆ ਜਾਂਦਾ, ਭਾਵੇਂ ਇੱਥੋਂ ਦਾ ਕੋਈ ਰਾਸ਼ਟਰਪਤੀ ਹੋਵੇ। ਸਾਡੇ ਆਹ ਰੂਮੀ ਵਾਲਾ ਡੇਰਾ, ਉੱਥੇ ਭਾਵੇਂ ਕੋਈ ਡੀ ਸੀ ਵਗ ਜੇ ਤਾਂ ਵੀ ਉਸ ਨੂੰ ਦਲਿਤ ਸਮਝ ਕੇ ਬਾਹਰ ਬਿਠਾ ਦਿੱਤਾ ਜਾਂਦਾ ਹੈ। ਇਸ ਹੱਦ ਤੱਕ ਦਲਿਤਾਂ ਨਾਲ ਵਿਤਕਰਾ ਹੈ। ਜੇ ਕੋਈ ਵੀ ਗੰਦਾ ਕੰਮ ਕਰਾਉਣਾ ਹੈ, ਜਾਣੀ ਸਿਰ 'ਤੇ ਮੈਰਾ ਢੋਣਾ ਹੈ, ਤਾਂ ਉਹ ਦਲਿਤਾਂ ਨੇ ਢੋਣਾ ਹੈ। ਜੇ ਗਾਰ ਕੱਢਣੀ ਹੈ ਸੀਵਰੇਜ ਦੇ ਵਿੱਚੋਂ, ਉਹ ਵੀ ਚੁੱਭੀ ਮਾਰ ਕੇ ਇੱਕ ਦਲਿਤ ਉਤਰੇਗਾ, ਕੋਈ ਹੋਰ ਨਹੀਂ ਉਤਰੇਗਾ। ਉਹ ਦਲਿਤਾਂ ਨਾਲ ਕਿੰਨਾ ਵੱਡਾ ਧੱਕਾ ਹੈ। ਅਤੇ ਦਲਿਤਾਂ ਨੂੰ ਹੋਣ 'ਤੇ ਹੀ ਰੋਹਿਤ ਵਮੂਲਾ ਜਿਹੜਾ ਸੀ ਉਹ ਮਾਰਿਆ ਗਿਆ ਸੀ, ਉਹ ਖੁਦਕੁਸ਼ੀ ਕਰ ਗਿਆ ਸੀ ਕਿਉਂਕਿ ਉਸ ਨੂੰ ਜਾਤੀ ਆਧਾਰਿਤ ਜ਼ੁਲਮ ਉਹਦੇ 'ਤੇ ਇੰਨਾ ਕੁ ਹੋਇਆ ਸੀ। ਕਈ ਹੋਰ ਵੀ ਖੁਦਕੁਸ਼ੀਆਂ ਹੋਈਆਂ ਨੇ, ਸਾਡੇ ਨੌਜਵਾਨਾਂ ਦੀਆਂ ਵੀ ਖੁਦਕੁਸ਼ੀਆਂ ਹੋਈਆਂ ਨੇ। ਇਹ ਸਾਰੀਆਂ ਖੁਦਕੁਸ਼ੀਆਂ ਜਿਹੜੀਆਂ ਉਹ ਗਰੀਬ ਹੋਣ ਕਰਕੇ, ਦਲਿਤ ਹੋਣ ਕਰਕੇ ਹੁੰਦੀਆਂ ਰਹਿੰਦੀਆਂ ਨੇ। ਇਸ ਤਰ੍ਹਾਂ ਹੀ ਆਦੀਵਾਸੀ ਨੇ, ਸਾਡੇ ਦੇਸ਼ ਦਾ ਇੱਕ ਵੱਡਾ ਹਿੱਸਾ ਆਦੀਵਾਸੀ ਲੋਕ ਨੇ ਜਿਹੜੇ ਜੰਗਲਾਂ 'ਚ ਰਹਿੰਦੇ ਆ, ਜਿਨ੍ਹਾਂ ਦੀ ਰੋਟੀ ਰੋਜ਼ੀ ਜੰਗਲਾਂ 'ਤੇ ਆਧਾਰਿਤ ਹੈ, ਉੱਥੇ ਹੀ ਰਹਿੰਦੇ ਆ, ਉਹ ਆਪਣੇ ਜੰਗਲਾਂ ਦੀ ਰਾਖੀ ਲਈ ਲੜਦੇ ਰਹਿੰਦੇ ਆ। ਪਰ ਉਹਨਾਂ ਦੀ ਜਿਹੜਾ ਜੰਗਲ, ਇੱਕ ਜੰਗਲ ਸੁਰੱਖਿਆ ਕਾਨੂੰਨ ਬਣਾ ਦਿੱਤਾ ਗਿਆ, ਜਿਸ ਦੇ ਤਹਿਤ ਇਹ ਹੈ ਕਿ ਜੰਗਲਾਂ ਦੇ ਵਿੱਚ ਬਹੁ ਕੌਮੀ ਕੰਪਨੀਆਂ ਹੋਣ ਚਾਹੇ ਸਰਕਾਰਾਂ ਹੋਣ, ਉੱਥੇ ਜਾ ਕੇ ਜੰਗਲਾਂ ਦੀ ਕਟਾਈ ਕਰਕੇ ਉੱਥੇ ਵੱਡੇ ਜੰਗ ਆਪਣੇ ਇਮਾਰਤਾਂ ਵੀ ਉਸਾਰ ਸਕਦੇ ਨੇ ਅਤੇ ਉੱਥੇ ਦਾ ਜਿਹੜਾ ਖਣਿਜ ਪਦਾਰਥ ਧਰਤੀ ਦੇ ਵਿੱਚ ਆ, ਉਹ ਵੀ ਆਪਣੀ ਮਰਜ਼ੀ ਨਾਲ ਕੱਢ ਕੇ ਵੇਚ ਸਕਦੇ ਨੇ। ਜਾਣੀ ਮਨੁੱਖ ਨੂੰ ਇਹ ਅਧਿਕਾਰ ਨਹੀਂ ਵੀ ਹੈ ਨਹੀਂ ਹੈ ਕਿ ਜਿੱਥੇ ਉਹ ਰਹਿ ਰਿਹਾ ਉਹਦੀ ਰਾਖੀ ਕਰ ਸਕੇ। ਜੇ ਮਨੁੱਖ ਨੇ ਜਨਮ ਲਿਆ ਤਾਂ ਉਹਨੂੰ ਇੱਥੇ ਰਹਿਣ ਦਾ ਵੀ ਅਧਿਕਾਰ ਆ, ਉਹਨੂੰ ਬਰਾਬਰ ਅਧਿਕਾਰ ਹੈਗਾ। ਉੱਥੇ ਡਰੋਨ ਹਮਲੇ ਕੀਤੇ ਜਾ ਰਹੇ ਹੈ। ਪਹਿਲਾਂ ਆਪਰੇਸ਼ਨ ਗ੍ਰੀਨ ਹੰਟ ਦੇ ਨਾਂ 'ਤੇ ਉੱਥੇ ਹਮਲੇ ਕੀਤੇ ਗਏ, ਆਪਰੇਸ਼ਨ ਸਮਾਧਾਨ ਦੇ ਨਾਂ 'ਤੇ ਉੱਥੇ ਹਮਲੇ ਕੀਤੇ ਗਏ। ਉਹਨਾਂ ਨੂੰ ਜਥੇਬੰਦ ਹੋਣ ਦਾ ਕੋਈ ਅਧਿਕਾਰ ਅਧਿਕਾਰ ਨਹੀਂ ਹੈ। ਇਸ ਤਰ੍ਹਾਂ ਉਹਨਾਂ ਨੂੰ ਸਿਵਿਕ ਸੈਂਸ, ਸਿਵਿਕ ਜਿਹੜੇ ਹੈਗੇ ਆ ਉਹ ਸਹੂਲਤਾਂ, ਸਿਹਤ ਸਹੂਲਤਾਂ, ਸਿੱਖਿਆ ਵਗੈਰਾ ਉਹ ਤੋਂ ਵੀ ਮਹਿਰੂਮ ਨੇ। ਇਹ ਸਾਡੇ ਆਦੀਵਾਸੀਆਂ ਦਾ ਹਾਲ ਹੈ। ਇਹ ਤੋਂ ਬਾਅਦ ਅਸੀਂ ਕਹਿ ਸਕਦੇ ਹਾਂ ਕਿ ਇੱਥੋਂ ਦੀਆਂ ਜਿਹੜੀਆਂ ਘੱਟ ਗਿਣਤੀ ਨੇ, ਚਾਹੇ ਉਹ ਧਾਰਮਿਕ ਘੱਟ ਗਿਣਤੀ ਲੋਕ ਹੋਣ, ਚਾਹੇ ਹੋਰ ਕਿਸਮ ਦੇ ਘੱਟ ਗਿਣਤੀ ਲੋਕ ਹੋਣ, ਉਹਨਾਂ ਨੂੰ ਬਹੁਗਿਣਤੀ ਰਾਜ ਵੱਲੋਂ ਦਬਾਇਆ ਵੀ ਜਾਂਦਾ ਹੈ, ਕ੍ਰਸ਼ ਵੀ ਕੀਤਾ ਜਾਂਦਾ ਹੈ ਅਤੇ ਉਹਨਾਂ ਦਾ ਇਸ ਤਰ੍ਹਾਂ ਵੀ ਕਤਲੇਆਮ ਵੀ ਕੀਤਾ ਜਾਂਦਾ ਹੈ। ਉੱਨੀ ਸੌ ਚੁਰਾਸੀ ਦੇ ਵਿੱਚ ਸਿੱਖ ਭਾਈਚਾਰੇ ਦਾ ਜਿਹੜਾ ਦਿੱਲੀ ਦੇ ਵਿੱਚ ਸਮੂਹਕ ਕਤਲੇਆਮ ਕੀਤਾ ਗਿਆ, ਨਸਲਕੁਸ਼ੀ ਕੀਤੀ ਗਈ, ਉਹਦੀ ਰਿਪੋਰਟ ਸਾਡੀ ਜਮਹੂਰੀ ਅਧਿਕਾਰ ਸਭਾ ਨੇ ਛਾਪੀ ਸੀ। ਕਮਾਲ ਦੀ ਗੱਲ ਹੈ ਕਿ ਇੱਕ ਫਿਰਕੇ ਦੇ ਲੋਕਾਂ ਨੂੰ ਛਾਂਟ ਕੇ ਉਹਨਾਂ ਦਾ ਕਤਲੇਆਮ ਗਲਾਂ ਦੇ ਵਿੱਚ ਟਾਇਰ ਪਾ ਕੇ ਕੀਤਾ ਗਿਆ ਅਤੇ ਨਾਲ ਹੀ ਹੋਰ ਦੇ ਸ਼ਹਿਰਾਂ ਦੇ ਵਿੱਚ ਵੀ ਕਈ ਥਾਵਾਂ 'ਤੇ, ਮੁਜ਼ੱਫਰਨਗਰ ਵਗੈਰਾ, ਉੱਥੇ ਵੀ ਸਿੱਖਾਂ ਨੂੰ ਕੱਢ ਕੱਢ ਕੇ ਘਰਾਂ 'ਚੋਂ ਮਾਰਿਆ ਗਿਆ। ਇਸ ਤਰ੍ਹਾਂ ਜਿਹੜਾ ਗੋਧਰਾ ਗੋਧਰਾ ਕਾਂਡ ਸੀ, ਗੋਧਰਾ ਜਿੱਥੇ ਗੱਡੀ ਦੇ ਵਿੱਚ ਇੱਕ ਅੱਗ ਲੱਗੀ ਸੀ, ਉਹਦਾ ਬਹਾਨਾ ਬਣਾ ਕੇ ਉਹਨਾਂ ਨੇ ਮੁਸਲਿਮ ਬਸਤੀਆਂ ਦੇ ਵਿੱਚ ਜਾ ਕੇ ਉਹਨਾਂ ਦੇ ਘਰ ਢਾਏ, ਔਰਤਾਂ ਨਾਲ ਬਲਾਤਕਾਰ ਕੀਤੇ, ਉਹਨਾਂ ਦੇ ਆਦਮੀਆਂ ਨੂੰ ਮਾਰਿਆ। ਇਸ ਤਰ੍ਹਾਂ ਜੰਮੂ ਕਸ਼ਮੀਰ ਦੇ ਵਿੱਚ ਵੀ ਜਿਹੜੀ ਉੱਥੋਂ ਦੀ ਭਾਰਤੀ ਫੌਜ ਹੈ, ਉਹ ਵੀ ਇਹੀ ਕਰ ਰਹੀ ਹੈ। ਉੱਥੇ ਵੀ ਕਿਉਂਕਿ ਉਹ ਆਜ਼ਾਦੀ ਮੰਗਦੇ ਨੇ, ਇਸ ਲਈ ਭਾਰਤੀ ਫੌਜ ਇੱਕ ਘਰ ਦੇ ਮਗਰ ਪੰਜ ਪੰਜ ਸਿਪਾਹੀ ਉੱਥੇ ਖੜ੍ਹੇ ਕੀਤੇ ਆ, ਬਲਾਤਕਾਰ ਉੱਥੇ ਹੁੰਦੇ ਹੈ, ਵਿਧਵਾਵਾਂ ਦੀ ਗਿਣਤੀ ਉੱਥੇ ਬਹੁਤ ਜ਼ਿਆਦਾ ਹੈ। ਇਸ ਤਰ੍ਹਾਂ ਬੱਚਿਆਂ ਦੇ ਅਧਿਕਾਰਾਂ ਦੀ ਗੱਲ ਕਰੀਏ ਤਾਂ ਬੱਚਿਆਂ ਤੋਂ ਜਿਹੜੀ ਇੱਥੇ ਬਾਲ ਮਜ਼ਦੂਰੀ ਦਾ ਭਾਵੇਂ ਕਾਨੂੰਨ ਬਣਿਆ ਕਿ ਬਾਲ ਮਜ਼ਦੂਰੀ ਨਹੀਂ ਕਰਾ ਸਕਦੇ, ਪਰ ਅਸੀਂ ਆਮ ਦੇਖਦੇ ਹਾਂ ਕਿ ਉਹ ਬਾਲ ਮਜ਼ਦੂਰੀ ਬਦਸਤੂਰ ਜਾਰੀ ਹੈ। ਬੱਚਿਆਂ ਨੂੰ ਅਗਵਾ ਕਰਨਾ, ਬੱਚਿਆਂ ਦੇ ਉੱਤੇ ਤਸਕਰੀ ਕਰਨੀ, ਫਿਰ ਬੱਚਿਆਂ ਨੂੰ ਵੱਡੇ ਕਰਕੇ ਉਹਨਾਂ ਨੂੰ ਵੇਸ਼ਵਾ ਗਵਨੀ ਦੇ ਵਿੱਚ ਪਾ ਦਿੱਤਾ ਜਾਂਦਾ ਹੈ। ਇਹ ਬੱਚਿਆਂ ਦੇ ਅਧਿਕਾਰਾਂ 'ਤੇ ਬਹੁਤ ਵੱਡਾ ਹਮਲਾ ਹੈ। ਜੇ ਨੌਜਵਾਨਾਂ ਦੀ ਗੱਲ ਕਰੀਏ, ਸਾਡੇ ਇੱਥੇ ਬੇਰੁਜ਼ਗਾਰੀ, ਗਰੀਬੀ, ਭੁੱਖਮਰੀ, ਇਹਨੇ ਸਭ ਦੇ ਮੁੱਖੀ ਮਨੁੱਖੀ ਅਧਿਕਾਰ ਖੋਹ ਲਏ। ਗਰੀਬੀ ਸਭ ਤੋਂ ਵੱਡਾ ਸੰਤਾਪ ਹੈ। ਇੱਕ ਗਰੀਬ ਹੋਣਾ ਮਤਲਬ ਇਹ ਹੈ ਕਿ ਉਹਨੂੰ ਦੁਨੀਆ ਦਾ ਕੋਈ ਮਨੁੱਖੀ ਅਧਿਕਾਰ ਨਹੀਂ, ਕਿਉਂਕਿ ਗਰੀਬ ਨਾ ਤਾਂ ਪੈਦਾਵਾਰ ਦੇ ਵਸੀਲਿਆਂ ਤੱਕ ਕੋਈ ਪਹੁੰਚ ਰੱਖਦਾ ਹੈ, ਨਾ ਉਹਦੀ ਖਰੀਦ ਸ਼ਕਤੀ ਹੈ, ਨਾ ਉਹ ਸਮਾਜ 'ਚ ਖੁੱਲ੍ਹ ਕੇ ਵਿਚਰ ਸਕਦਾ ਹੈ, ਨਾ ਉਹ ਪੈਦਾ ਉਸ ਤਰ੍ਹਾਂ ਸਾਡੇ ਇੱਥੇ ਯੋਗਦਾਨ ਪਾ ਸਕਦਾ ਹੈ, ਨਾ ਉਹਦੀ ਸ਼ਖਸੀਅਤ ਦਾ ਵਿਕਾਸ ਹੁੰਦਾ ਹੈ, ਨਾ ਉਹ ਸਿੱਖਿਆ ਹਾਸਲ ਕਰ ਸਕਦਾ ਹੈ ਅਤੇ ਨਾ ਹੀ ਉਹ ਸਿਹਤ ਪੱਖੋਂ ਤੰਦਰੁਸਤ ਰਹਿ ਸਕਦਾ ਹੈ। ਉਹ ਕੁਪੋਸ਼ਣ ਦਾ ਸ਼ਿਕਾਰ ਵੀ ਰਹਿੰਦਾ ਹੈ। ਇਸ ਕਰਕੇ ਜਿਹੜੀ ਗਰੀਬੀ ਦਾ ਖਾਤਮਾ ਹੈ, ਜਿਹੜਾ ਕਿ ਐਲਾਨਨਾਮਿਆਂ 'ਚ ਪਾਇਆ ਕਿ ਅਸੀਂ ਭੁੱਖਮਰੀ ਖਤਮ ਕਰਾਂਗੇ, ਉਹ ਕਿਤੇ ਵੀ ਭੁੱਖਮਰੀ ਦਾ ਜਿਹੜਾ ਅੰਕੜਾ ਉਹ ਨਿੱਤ ਦਿਨ ਵੱਧਦਾ ਜਾ ਰਿਹਾ ਹੈਗਾ। ਉਹ ਗਰੀਬੀ ਇੱਕ ਬਹੁਤ ਵੱਡਾ ਸੰਤਾਪ ਹੈ ਜਿਹੜੇ ਮਨੁੱਖੀ ਹੱਕਾਂ ਦੇ ਵਾਸਤੇ ਅਸੀਂ ਕਹਿੰਦੇ ਹਾਂ ਕਿ ਉਹ ਅਜੇ ਵੀ ਜਾਰੀ ਆ। ਕੌਮੀ ਮਨੁੱਖੀ ਰਿਕਾਰਡ ਬਿਊਰੋ ਹੈ, ਕੌਮੀ ਮਨੁੱਖੀ ਅਪਰਾਧ ਰਿਕਾਰਡ ਬਿਊਰੋ ਹੈ, ਉਹਦੇ ਵਿੱਚ ਸਾਡਾ ਜਿਹੜਾ ਮਨੁੱਖਾਂ ਦੀ ਆਜ਼ਾਦੀ ਦਾ ਸੂਚਕ ਅੰਕ ਹੈ, ਉਹ ਇੱਕ ਸੌ ਪੈਂਹਠ ਦੇਸ਼ਾਂ 'ਚੋਂ ਸਾਡਾ ਦੇਸ਼ ਇੱਕ ਸੌ ਉੱਨੀਵੇਂ ਨੰਬਰ 'ਤੇ ਹੈ, ਯਾਨੀ ਬਹੁਤ ਪਿੱਛੇ ਹੈ। ਇੱਥੇ ਜਿਹੜਾ ਹਿੰਦੂ ਰਾਸ਼ਟਰਵਾਦ ਦਾ ਨਾਅਰਾ ਲਾ ਕੇ ਕਿਸੇ ਨੂੰ ਵੀ ਮੋਬ ਲਿੰਚਿੰਗ ਕੀਤੀ ਜਾ ਸਕਦੀ ਹੈ। ਹਿੰਦੂ ਰਾਸ਼ਟਰਵਾਦ ਦੇ ਤਹਿਤ ਨਾਗਰਿਕ ਰੱਖਿਆ ਨਾਗਰਿਕਤਾ ਸੋਧ ਕਾਨੂੰਨ ਉਹ ਲਿਆਂਦਾ ਗਿਆ ਸੀ, ਉਹਦੇ ਖਿਲਾਫ ਕਿਵੇਂ ਭਾਰਤ ਦੇ ਵਿੱਚ ਲੋਕਾਂ ਨੇ ਸ਼ਹੀਨ ਬਾਗ ਦਾ ਮੋਰਚਾ ਵੀ ਲੱਗਿਆ, ਹੋਰ ਵੀ ਬਹੁਤ ਜੱਦੋ-ਜਹਿਦ ਕੀਤੀ। ਉਹ ਸਾਰੀ ਸਾਡੇ ਨਾਲ ਵਿਤਕਰਾ ਸੀ ਅਤੇ ਹਿੰਦੂ ਰਾਸ਼ਟਰਵਾਦ ਲਿਆਉਣ ਵਾਸਤੇ ਸੀ। ਅਤੇ ਹੁਣ ਯੂਨੀਫਾਰਮ ਸਿਵਲ ਕੋਡ ਕਿ ਸਾਰਿਆਂ ਨੂੰ ਇੱਕ ਇੱਕ ਸਿਵਲ ਕੋਡ ਹੋਊਗਾ, ਜਿਵੇਂ ਕਹਿੰਦੇ ਆ ਮੋਦੀ ਸਰਕਾਰ ਕਹਿੰਦੀ ਆ ਕਿ ਇੱਥੇ ਇੱਕੋ ਹੀ ਕਾਨੂੰਨ ਹੋਊਗਾ, ਇੱਕੋ ਹੀ ਭਾਸ਼ਾ ਹੋਊਗੀ, ਇੱਕ ਦੇਸ਼ ਦੇ ਵਿੱਚ ਇੱਕੋ ਹੀ ਲਿਬਾਸ ਹੋਊਗਾ, ਇੱਕੋ ਹੀ ਇੱਥੇ ਸਾਰੇ ਜਿਹੜਾ ਹੈਗਾ ਉਹ ਰੀਤੀ ਰਿਵਾਜ ਹੋਣਗੇ। ਇਹ ਹੋ ਨਹੀਂ ਸਕਦਾ ਕਿ ਕਿਉਂਕਿ ਸਾਡਾ ਦੇਸ਼ ਇੱਕ ਬਹੁ ਭਰ ਬਹੁ ਧਰਮੀ, ਬਹੁ ਭਾਸ਼ੀ ਅਤੇ ਬਹੁ ਕੌਮੀ ਦੇਸ਼ ਹੈ। ਇੱਥੇ ਹਰ ਤਰ੍ਹਾਂ ਦੀ ਭਾਸ਼ਾ ਹੈ, ਹਰ ਤਰ੍ਹਾਂ ਦੇ ਦੇਸ਼ ਲੋਕ ਵਸਦੇ ਨੇ ਅਤੇ ਹਰੇਕ ਨੂੰ ਇੱਕ ਤਰ੍ਹਾਂ ਦੇ ਇਸ ਫੈਡਰਲ ਰਾਜ ਦੇ ਤਹਿਤ ਅਧਿਕਾਰ ਹਾਸਲ ਨੇ। ਪਰ ਉਹਨਾਂ ਨੇ ਕੇਂਦਰੀਕਰਨ ਅਜਿਹਾ ਕੀਤਾ ਕਿ ਉਹ ਕਹਿੰਦੇ ਆ ਕਿ ਹਿੰਦੂ ਰਾਸ਼ਟਰ ਅਸੀਂ ਬਣਾਉਣਾ ਹੈ, ਚਾਹੇ ਅਯੁੱਧਿਆ ਹੋਵੇ ਉੱਥੇ ਰਾਮ ਮੰਦਰ ਖੜ੍ਹਾ ਕਰਾਂਗੇ, ਚਾਹੇ ਮਥੁਰਾ ਹੋਵੇ, ਚਾਹੇ ਕਾਂਸ਼ੀ ਹੋਵੇ। ਮੁਸਲਮਾਨਾਂ ਨੂੰ ਟਾਰਗੇਟ ਕੀਤਾ ਜਾਂਦਾ ਹੈ, ਉਹਨਾਂ ਦੇ ਮੁਸਲਮਾਨਾਂ ਦੇ ਹਰ ਤਰ੍ਹਾਂ ਦੇ ਕਾਰੋਬਾਰ 'ਤੇ ਉਹਨਾਂ ਦੀ ਬੁਲਡੋਜ਼ਰ ਚਲਾਇਆ ਜਾਂਦਾ ਹੈ। ਖਾਸ ਕਰਕੇ ਜਿਹੜਾ ਜੋਗੀ ਦਾ ਰਾਜ ਹੈ ਯੂਪੀ ਦੇ ਵਿੱਚ, ਉੱਥੇ ਤਾਂ ਵੱਡੀ ਪੱਧਰ ਦੇ ਉੱਤੇ ਉਹਨਾਂ ਨੇ ਇੱਕ ਫੈ ਸਪੈਸ਼ਲ ਫੋਰਸ ਵੀ ਬਣਾਈ ਹੈ, ਜਿਹਨੂੰ ਉੱਤਰ ਪ੍ਰਦੇਸ਼ ਸਪੈਸ਼ਲ ਟਾਸਕ ਫੋਰਸ ਕਹਿੰਦੇ ਆ। ਉਹ ਕੰਮ ਹੀ ਇਹ ਕਰਦੀ ਆ। ਇਹਦੇ 'ਚ ਸਪੈਸ਼ਲ ਤੌਰ 'ਤੇ ਇਹ ਕੀਤਾ ਜਾ ਰਿਹਾ ਹੈਗਾ। ਨੌਜਵਾਨ ਜਿਹੜੇ ਬੇਰੁਜ਼ਗਾਰ ਰਹਿ ਰਹੇ ਆ, ਉਹ ਜਦੋਂ ਵੀ ਰੁਜ਼ਗਾਰ ਦੀ ਮੰਗ ਕਰਦੇ ਆ, ਬਰਾਬਰਤਾ ਦੀ ਮੰਗ ਕਰਦੇ ਆ, ਉਹਨਾਂ ਦੇ ਉੱਤੇ ਕੀ ਹਸ਼ਰ ਹੁੰਦਾ ਇਹ ਅਸੀਂ ਰੋਜ਼ ਦੇਖਦੇ ਹਾਂ। ਨੌਜਵਾਨ ਆਪਣੇ ਵੱਖ ਵੱਖ ਕਾਲਜਾਂ 'ਚ ਦਾਖਲਾ ਲੈਣ ਦੇ ਲਈ ਜਿਹੜੇ ਨੌਜਵਾਨ ਵਿਦਿਆਰਥੀ ਪੜ੍ਹਨ ਜਾਂਦੇ ਆ, ਕੋਟਾ ਮਸ਼ਹੂਰ ਹੈ, ਉੱਥੇ ਤੁਸੀਂ ਦੇਖਿਆ ਵੀ ਕਿਸ ਤਰ੍ਹਾਂ ਉਹ ਲੈ ਕਿੰਨਾ ਵੱਡਾ ਮਨੁੱਖੀ ਦਬਾਅ, ਕਿੰਨਾ ਵੱਡਾ ਉਹਦੇ 'ਤੇ ਇਸ ਵਿੱਦਿਆ ਦਾ ਦਬਾਅ ਹੈ ਕਿ ਉਹ ਖੁਦਕੁਸ਼ੀਆਂ ਹੋਣ ਲੱਗ ਜਾਂਦੀਆਂ ਨੇ। ਨੌਜਵਾਨਾਂ ਦੀਆਂ ਪੈਂਤੀ ਖੁਦਕੁਸ਼ੀਆਂ ਰੋਜ਼ ਆ ਜਿਹੜੀਆਂ ਉਹ ਹੋ ਰਹੀਆਂ ਨੇ। ਇਸ ਤਰ੍ਹਾਂ ਹੀ ਖੇਤ ਮਜ਼ਦੂਰਾਂ ਦਾ ਵਸੀਲਿਆਂ ਦੀ ਘਾਟ ਕਰਕੇ ਇੱਕ ਸੌ ਚੌਦਾਂ ਦਿਹਾੜੀਦਾਰ ਜਿਹੜੇ ਆ ਉਹ ਰੋਜ਼ ਮਾਰੇ ਖੁਦਕੁਸ਼ੀਆਂ ਕਰ ਰਹੇ ਆ। ਇਹ ਹਾਲਤ ਹੈ ਸਾਡੇ ਮਜ਼ਦੂਰਾਂ ਦੀ, ਇਹ ਹਾਲਤ ਹੈ ਸਾਡੇ ਨੌਜਵਾਨਾਂ ਦੀ। ਇਸ ਤਰ੍ਹਾਂ ਸਾਡੇ ਬੁੱਧੀਜੀਵੀਆਂ ਦੀ ਜਾਂ ਪੱਤਰਕਾਰਾਂ ਦੀ ਹਾਲਤ ਹੈ। ਜਿਹੜਾ ਇੱਕ ਨਿਊਜ਼ ਕਲਿੱਕ ਨਾਂ ਦਾ ਚੈਨਲ ਸੀ, ਉਹਦੇ ਸੰਪਾਦਕ ਨੂੰ ਇਸ ਕਰਕੇ ਹੀ ਫੜਿਆ ਕਿ ਉਹਨੇ ਕਿਸਾਨ ਅੰਦੋਲਨ ਦੀ ਵੀ ਕਵਰੇਜ ਕੀਤੀ ਸੀ ਅਤੇ ਹੋਰ ਲੋਕਾਂ ਦੇ ਸੰਘਰਸ਼ਾਂ ਦੀ ਕਵਰੇਜ ਕੀਤੀ ਸੀ, ਅਤੇ ਉਹਦੇ ਉੱਤੇ ਬੈਨ ਲਾ ਕੇ ਉਹਨਾਂ ਨੂੰ ਨਿਊਜ਼ ਕਲਿੱਕ ਨੂੰ ਜਿਹੜਾ ਉਹ ਬੰਦ ਕਰਨ ਦੀ ਸਾਜ਼ਿਸ਼ ਰਚੀ ਗਈ। ਪੱਤਰਕਾਰਾਂ 'ਤੇ ਹਮਲੇ ਉਦੋਂ ਹੁੰਦੇ ਨੇ ਜਦੋਂ ਉਹ ਕਿਸੇ ਵੀ ਐਜੀਟੇਸ਼ਨ ਦੀ ਕਵਰ ਕਰਦੇ ਨੇ, ਚਾਹੇ ਉਹ ਜੰਗ ਦੇ ਵਿੱਚ ਵੀ ਜਾਂਦੇ ਨੇ ਤਾਂ ਵੀ ਉੱਥੇ ਉਹ ਮਾਰੇ ਵੀ ਜਾਂਦੇ ਨੇ, ਫੜੇ ਵੀ ਜਾਂਦੇ ਨੇ ਅਤੇ ਉਹਨਾਂ 'ਤੇ ਨਾ ਲਗਾਤਾਰ ਜ਼ੁਲਮ ਵੀ ਹੁੰਦਾ ਹੈ।
ਜਿੱਥੋਂ ਤੱਕ ਬੁੱਧੀਜੀਵੀਆਂ ਦਾ ਸਵਾਲ ਹੈ, ਬੁੱਧੀਜੀਵੀ ਕਿਉਂਕਿ ਰੋਸ਼ਨ ਦਿਮਾਗ ਹੁੰਦੇ ਹੈ, ਉਹਨਾਂ ਨੇ ਲੋਕਾਂ ਨੂੰ ਮਨੁੱਖੀ ਅਧਿਕਾਰਾਂ ਬਾਰੇ ਜਾਗਰੂਕ ਕਰਨਾ ਹੁੰਦਾ ਹੈ। ਉਹ ਲਿਖਦੇ ਵੀ ਨੇ, ਉਹ ਪੜ੍ਹਦੇ ਲਿਖਦੇ ਤੇ ਲੋਕਾਂ 'ਚ ਜਾ ਕੇ ਉਹਨਾਂ ਦੇ ਅਧਿਕਾਰਾਂ ਬਾਰੇ ਉਹਨਾਂ ਨੂੰ ਦੱਸਦੇ ਨੇ। ਇਹਦੇ 'ਚ ਕਿੰਨੇ ਹੀ ਬੁੱਧੀਜੀਵੀ ਉਹਨਾਂ ਨੇ ਇੱਕ ਕਾਲੇ ਕਾਨੂੰਨ ਯੂ ਏ ਪੀ ਏ ਦੇ ਤਹਿਤ ਦਰਜਨ ਦੇ ਕਰੀਬ ਬੁੱਧੀਜੀਵੀ ਬੰਦ ਨੇ, ਜਿਹਦੇ 'ਚ ਸੁਧਾ ਭਾਰਦਵਾਜ ਹੈ, ਵਰਵਰਾ ਰਾਓ ਹੈ, ਉਹਦੇ ਵਿੱਚ ਸਾਰੇ ਜਿਹੜੇ ਉਹ ਬੰਦ ਕੀਤੇ ਹੋਏ ਨੇ। ਅਤੇ ਅਜੇ ਪੰਜ ਸਾਲ ਹੋ ਗਏ, ਨਾ ਉਹਨਾਂ ਨੂੰ ਕੋਈ ਪਰੋਲ ਹੈ, ਨਾ ਉਹਨਾਂ ਨੂੰ ਕੋਈ ਫਰਲੋ ਹੈ, ਨਾ ਉਹਨਾਂ ਨੂੰ ਕੋਈ ਬਿਮਾਰੀ ਦੇ ਇਲਾਜ ਦਾ ਪ੍ਰਬੰਧ ਹੈ। ਭਾਵੇਂ ਬਲਾਤਕਾਰੀ ਬਾਬਾ ਇੱਥੇ ਹੋਵੇ, ਉਹਨੂੰ ਦੋ ਦੋ ਵਾਰੀ ਪਰੋਲਾਂ ਵੀ ਮਿਲਦੀਆਂ ਨੇ, ਪਰ ਉਹਨਾਂ ਵਾਸਤੇ ਕੋਈ ਇਸ ਤਰ੍ਹਾਂ ਦਾ ਉਹ ਕਾਨੂੰਨ ਲਾਗੂ ਨਹੀਂ ਕਰ ਰਹੇ। ਇਹ ਸਰਾਸਰ ਧੱਕਾ ਹੈ। ਸਟੇਨ ਸਵਾਮੀ ਨਾਂ ਦਾ ਇੱਕ ਬੁੱਧੀਜੀਵੀ ਸੀ, ਜਿਹੜਾ ਕਿ ਪਾਦਰੀ ਸੀ, ਅਤੇ ਉਹਨੂੰ ਸਟੈ ਹੱਥ ਕੰਬਣ ਦੀ ਬਿਮਾਰੀ ਸੀ ਪਾਰਕਿੰਸਨ, ਉਸਨੂੰ ਸਟਰਾ ਨਹੀਂ ਦਿੱਤਾ ਗਿਆ ਪੀਣ ਦੇ ਲਈ ਅਤੇ ਉਹਦੀ ਅਖੀਰ ਨੂੰ ਜੇਲ੍ਹ ਦੇ ਵਿੱਚ ਮੌਤ ਹੋਈ। ਇਹਨੂੰ ਅਸੀਂ ਹਿਰਾਸਤੀ ਕਤਲ ਕਿਹਾ ਸੀ। ਸਾਈਂ ਬਾਬਾ ਨੱਬੇ ਪਰਸੈਂਟ ਅਪਾਹਜ ਹੈ, ਉਹਨੂੰ ਉਮਰ ਕੈਦ ਹੈ, ਪਰ ਉਹਨੂੰ ਵੀ ਇੱਕ ਆਂਡਾ ਸੈੱਲ ਦੇ ਵਿੱਚ ਬੰਦ ਕਰਕੇ ਰੱਖਿਆ ਜਾ ਰਿਹਾ ਹੈਗਾ। ਇਹ ਮਨੁੱਖ ਉਹਨਾਂ ਦੇ ਬੁੱਧੀਜੀਵੀਆਂ ਦੀ ਹਾਲਤ ਹੈ। ਹੋਰ ਵੀ ਜਿਹੜੀਆਂ ਸਾਡੀਆਂ ਇੱਥੇ ਬੁੱਧੀਜੀਵੀ ਕੁੜੀਆਂ ਨੇ, ਉਹ ਜਦੋਂ ਬੋਲਦੀਆਂ ਨੇ ਉਹਨਾਂ ਨੂੰ ਧਮਕੀਆਂ ਆਉਂਦੀਆਂ ਨੇ। ਨਵਸ਼ਰਨ ਨੂੰ ਈ ਡੀ ਨੇ ਪੂਰੀ ਤਰ੍ਹਾਂ ਜਲੀਲ ਕੀਤਾ ਕਿ ਮਨੀ ਲਾਂਡਰਿੰਗ ਵਾਸਤੇ ਤੁਹਾਡੀ ਅਸੀਂ ਪੁੱਛਗਿੱਛ ਕਰ ਰਹੇ ਹਾਂ। ਉਹ ਵੀ ਜਲੀਲ ਕਰਨ ਦਾ ਇੱਕ ਢੰਗ ਸੀ। ਇਸ ਤਰ੍ਹਾਂ ਹੋਰ ਨੌਜਵਾਨਾਂ ਦਾ ਆ ਗਿਆ, ਵਿਦਿਆਰਥੀਆਂ ਦਾ ਯੂਪੀ ਟਾਸਕ ਫੋਰਸ ਹੈ। ਦੇਸ਼ ਧਰੋਹ ਦਾ ਕਾਨੂੰਨ ਹੈ ਜਿਹੜਾ ਉਹ ਲਾਗੂ ਕੀਤਾ ਜਾਂਦਾ ਹੈ ਕਿ ਜਿਹੜਾ ਤਾਂ ਹਿੰਦੂ ਰਾਸ਼ਟਰਵਾਦ ਦੀ ਟੋਨ 'ਚ ਟੋਨ ਮਿਲਾ ਕੇ ਚੱਲੂਗਾ ਜਾਂ ਉਹਨਾਂ ਦੇ ਰਾਜ ਦੇ ਉੱਤੇ ਕੋਈ ਸਵਾਲ ਖੜ੍ਹੇ ਨਹੀਂ ਕਰੂਗਾ, ਨੁਕਤਾਚੀਨੀ ਨਹੀਂ ਕਰੂਗਾ, ਉਹ ਸਾ ਉਹਨਾਂ ਦਾ ਸਭ ਤੋਂ ਵੱਡਾ ਦੇਸ਼ ਭਗਤ ਹੈ। ਜਿਹੜਾ ਉਹਨਾਂ 'ਤੇ ਆਲੋਚਨਾ ਕਰਦਾ ਹੈ ਉਹ ਦੇਸ਼ ਧਰੋਹੀ ਹੈ ਅਤੇ ਉਹਨਾਂ 'ਤੇ ਦੇਸ਼ ਧਰੋਹ ਦਾ ਕਾਨੂੰਨ ਲਾਗੂ ਕਰ ਦਿੱਤਾ ਹੈ। ਜਾਂ ਫਿਰ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦਾ ਇੱਕ ਸੌ ਚੌਵੀ ਏ ਕਾਨੂੰਨ ਹੈ, ਉਹ ਲਾਗੂ ਕਰਕੇ ਅਗਲੇ ਨੂੰ ਅੰਦਰ ਕਰ ਦਿੰਦੇ ਹੈ। ਇਸ ਤਰ੍ਹਾਂ ਸਾਡੇ ਸਾਰੇ ਕਿਰਤ ਕਾਨੂੰਨ ਉਹਨਾਂ ਨੇ ਬਦਲਤੇ। ਸਾਡੇ ਚੁਤਾਲੀ ਕਿਰਤ ਕਾਨੂੰਨ ਸੀ, ਜਿਹਦੇ ਵਿੱਚ ਮਜ਼ਦੂਰਾਂ ਨੂੰ ਅੱਠ ਘੰਟੇ ਦੀ ਦਿਹਾੜੀ, ਮੁਆਵਜ਼ਾ, ਪ੍ਰਸੂਤਾ ਛੁੱਟੀ, ਹੋਰ ਤਰ੍ਹਾਂ ਦੀਆਂ ਸਹੂਲਤਾਂ ਸੀ, ਪੂਰੀ ਦਿਹਾੜੀ, ਬਰਾਬਰ ਦਿਹਾੜੀ, ਉਹ ਸਾਰੇ ਖਤਮ ਕਰਕੇ ਚਾਰ ਕੋਡ ਬਣਾਤੇ ਅਤੇ ਸਾਰੀਆਂ ਸਹੂਲਤਾਂ ਵਾਪਸ ਲੈ ਲਈਆਂ। ਅੱਠ ਘੰਟੇ ਦੀ ਦਿਹਾੜੀ ਨੂੰ ਬਾਰ੍ਹਾਂ ਘੰਟੇ ਦੀ ਦਿਹਾੜੀ 'ਚ ਬਦਲ ਦਿੱਤਾ। ਪੰਜਾਬ ਸਰਕਾਰ ਨੇ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ। ਇਹ ਸੀਗੇ ਕਾਨੂੰਨ। ਕਾਲੇ ਕਾਨੂੰਨ ਆ ਜਿਹੜੇ ਉਹ ਬਾਰ-ਬਾਰ ਲਿਆਂਦੇ ਜਾ ਰਹੇ ਹੈ। ਐਨ ਆਈ ਏ ਹੈਗੀ ਆ, ਉਹਨੂੰ ਖੁੱਲ੍ਹੀਆਂ ਛੁੱਟੀਆਂ ਦਿੱਤੀਆਂ ਗਈਆਂ ਨੇ। ਸੀ ਬੀ ਆਈ ਹੈ, ਈ ਡੀ ਹੈ, ਹੋਰ ਤਰ੍ਹਾਂ ਦੀਆਂ ਇਹੋ ਜਿਹੀਆਂ ਏਜੰਸੀਆਂ ਨੇ ਜਿਹੜੀਆਂ ਦੇ ਤਹਿਤ ਲੋਕਾਂ ਨੂੰ ਪੁੱਛਗਿੱਛ ਦੇ ਲਈ ਬੁਲਾ ਕੇ ਆਨੇ ਬਹਾਨੇ ਉਹਨਾਂ ਦੇ ਘਰਾਂ 'ਤੇ ਛਾਪੇ ਮਾਰ ਕੇ ਉਹਨਾਂ ਦੇ ਲੈਪਟਾਪ ਦੇ ਵਿੱਚ ਇੱਕ ਪੈਗਾਸਸ ਨਾਂ ਦਾ ਸੋਫਟਵੇਅਰ ਆ, ਉਹ ਪਾ ਕੇ ਉਹਨਾਂ ਦੀ ਮੇਲ ਹਾਈ ਹਾਈਕ ਕਰਕੇ ਉਹਦੇ 'ਚ ਇਹ ਜ਼ਾਹਰ ਕੀਤਾ ਜਾਂਦਾ ਹੈ ਕਿ ਇਹ ਤਾਂ ਸਾਜ਼ਿਸ਼ ਰਚ ਰਹੇ ਸੀ, ਇਹ ਤਾਂ ਇੱਕ ਪਲਾਨ ਕਰ ਰਹੇ ਸੀ, ਇਹ ਤਾਂ ਮੋਦੀ ਨੂੰ ਮਾਰਨ ਦਾ ਸਕੀਮ ਕਰ ਰਹੇ ਸੀ। ਉਹਨਾਂ 'ਤੇ ਇੱਕ ਇਹੋ ਜਿਹਾ ਕੇਸ ਮੜ੍ਹ ਦਿੱਤਾ ਜਾਂਦਾ ਹੈ ਕਿ ਇਹਦਾ ਅੰਤ ਹੀ ਕੋਈ ਨਹੀਂ, ਜਿਹਦੇ 'ਚ ਜ਼ਮਾਨਤ ਹੀ ਹੈ ਨਹੀਂ ਗੀ। ਇੱਕ ਕੇਸ ਹੈ, ਇੱਕ ਸਾਡੇ ਕਾਨੂੰਨ ਹੈ ਇੱਥੇ N D P S act ਹੈ, ਉਹ ਨਸ਼ਿਆਂ ਦੇ ਰੋਕਣ ਵਾਸਤੇ ਲਾਇਆ ਗਿਆ, ਪਰ ਨਸ਼ਾ ਦੇ ਛੋਟੇ ਤ ਛੋਟੇ ਜਿਹੇ ਪਰਚੂਨ ਵਾਲੇ ਨੂੰ ਫੜ ਲੈਂਦੇ ਆ ਜਾਂ ਨਸ਼ਾ ਕਰਨ ਵਾਲੇ ਨੂੰ ਫੜ ਲੈਂਦੇ ਆ ਅਤੇ ਉਹਦੇ 'ਤੇ ਕਮਰਸ਼ੀਅਲ ਕੁਆਂਟਿਟੀ ਪਾ ਕੇ ਉਸ ਨੂੰ ਇਹੋ ਜਿਹਾ ਬੰਦ ਕਰਦੇ ਆ ਕਿ ਉਹਨੂੰ ਕਹਿੰਦੇ ਆ ਤੂੰ ਹੁਣ ਸਾਬਤ ਕਰ ਕਿ ਮੈਂ ਨਿਰਦੋਸ਼ ਹਾਂ। ਇਹ ਨਸ਼ਾ ਵਧਾਉਣ ਦਾ ਢੰਗ ਹੈ, ਨਸ਼ਾ ਤਸਕਰਾਂ ਨੂੰ ਉਹ ਦੇਣ ਦਾ ਢੰਗ ਹੈ। ਇਹ ਇਹ ਜਿਹੜਾ ਹੈਗਾ ਇੱਥੇ ਚੱਲ ਰਿਹਾ। ਸਾਰੇ ਕਾਨੂੰਨ ਆ ਜਿਹੜੇ ਪਹਿਲਾਂ ਰੋਲਟ ਐਕਟ ਸੀ, ਇਸ ਤਰ੍ਹਾਂ ਹੁਣ ਇੱਥੇ N S A, P S A, TADA, POTA, MCOCA, P M L A, U A P A, ਇਹ ਸਾਰੇ ਕਾਨੂੰਨ ਬਦਸਤੂਰ ਇੱਥੇ ਜਾਰੀ ਨੇ, ਲਾਗੂ ਹੋ ਰਹੇ ਨੇ, ਨਿਰਦੋਸ਼ਾਂ 'ਤੇ ਜਾਰੀ ਹੁੰਦੇ ਨੇ, ਜਿਹੜੇ ਲੋਕ ਬੇਕਸੂਰ ਨੇ ਉਹਨਾਂ 'ਤੇ ਜਾਰੀ ਹੁੰਦੇ ਨੇ। ਉਹਨਾਂ ਦੀ ਟਾਰਗੇਟ 'ਤੇ ਕਮਿਊਨਿਸਟ ਨੇ, ਮੁਸਲਮਾਨ ਨੇ, ਘੱਟ ਗਿਣਤੀਆਂ ਨੇ। ਮੋਦੀ ਕਹਿੰਦਾ ਹੈ ਕਿ ਨਾ ਗੰਨ ਅਤੇ ਪੈਨ ਨਹੀਂ ਚੱਲਣਗੇ, ਜਿਹਦਾ ਮਤਲਬ ਹੈ ਕਿ ਇੱਥੇ ਜਿਹੜਾ ਹੈਗਾ ਇਸ ਤੋਂ ਬਾਅਦ ਮਾੜੀ ਹਾਲਤ ਹੋਏਗੀ। ਪੰਜਾਹ ਕਿਲੋਮੀਟਰ ਦੇ ਏਰੀਏ ਦੇ ਵਿੱਚ ਬੀ ਐਸ ਐਫ ਨੂੰ ਅਧਿਕਾਰ ਦਿੱਤੇ ਗਏ ਹੈ ਕਿ ਉਹ ਨਸ਼ਾ ਰੋਕਣ ਦੇ ਬਹਾਨੇ, ਚਾਹੇ ਉੱਥੇ ਗੈਰ ਕਾਨੂੰਨੀ ਅਤੀ ਗਤੀਵਿਧੀਆਂ ਰੋਕਣ ਦੇ ਬਹਾਨੇ, ਉੱਥੋਂ ਪੁਲਿਸ ਦੇ ਹੱਕ ਦੇ ਦਿੱਤੇ ਕਿ ਬੀ ਐਸ ਐਫ ਜੋ ਮਰਜ਼ੀ ਕਰੇ। ਪੰਜਾਹ ਕਿਲੋਮੀਟਰ ਦਾ ਜਿਹੜਾ ਏਰੀਆ ਉਹ B S L B B S M ਜਿਹੜਾ ਬੀ ਐਸ ਐਫ ਕੋਲ ਦਿੱਤਾ ਗਿਆ ਹੈਗਾ। ਇਹ ਬੜੀ ਵੱਡੀ ਕਹਾਣੀ ਹੈ। ਜੇ ਅਸੀਂ ਦੇਖੀਏ ਤਾਂ ਗਰੀਬਾਂ 'ਤੇ, ਮਜ਼ਦੂਰਾਂ 'ਤੇ, ਦਲਿਤਾਂ 'ਤੇ, ਕਿਸਾਨਾਂ 'ਤੇ, ਔਰਤਾਂ 'ਤੇ, ਸਾਰਿਆਂ ਦੇ ਉੱਤੇ ਇੱਕ ਜ਼ੁਲਮ ਦਾ ਵੱਡਾ ਝੱਖੜ ਝੁੱਲ ਰਿਹਾ। ਸਾਰੇ ਮਨੁੱਖੀ ਅਧਿਕਾਰ ਦਰੜੇ ਜਾ ਰਹੇ ਹੈ। ਤਾਂ ਦਸ ਦਸੰਬਰ ਨੂੰ ਮਨੁੱਖੀ ਅਧਿਕਾਰ ਦਿਵਸ ਮਨਾਉਣ ਦਾ ਸਾਡਾ ਇਹੀ ਮਤਲਬ ਹੈ ਕਿ ਅਸੀਂ ਸਮਝੀਏ ਕਿ ਜੇ ਸਾਨੂੰ ਅਧਿਕਾਰ ਮਿਲੇ ਸੀ ਤਾਂ ਉਹ ਸੰਘਰਸ਼ ਕਰਕੇ ਮਿਲੇ ਸੀ, ਅਤੇ ਜੇ ਇਹ ਜਾਰੀ ਰਹਿਣਗੇ ਤਾਂ ਵੀ ਸੰਘਰਸ਼ ਕਰਕੇ ਜਾਰੀ ਰਹਿਣਗੇ। ਸਾ ਜਮਹੂਰੀ ਅਧਿਕਾਰ ਸਭਾ ਘੱਟੋ ਘੱਟ ਇਹ ਤਾਂ ਕਰਦੀ ਹੈ ਕਿ ਉਹ ਮਨੁੱਖੀ ਹੱਕਾਂ ਦੇ ਬਾਰੇ ਲੋਕਾਂ ਦੀ ਸੋਝੀ 'ਚ ਵਾਧਾ ਕਰਦੀ ਹੈ, ਉਹਨਾਂ ਨੂੰ ਵਕਤ ਸਿਰ ਦੱਸਦੀ ਹੈ ਕਿ ਇੱਥੇ ਇੱਥੇ ਤੁਹਾਡੇ ਮਨੁੱਖੀ ਅਧਿਕਾਰ ਕੁਚਲੇ ਜਾ ਰਹੇ ਹੈ ਅਤੇ ਇਹਦੇ ਲਈ ਸਾਨੂੰ ਲੜਾਈ ਨਿਰੰਤਰ ਜਾਰੀ ਰੱਖਣੀ ਚਾਹੀਦੀ ਹੈ। ਇਹ।
ਪੰਜ ਲੱਖ ਰੁਪਏ ਦਾ ਨਗਦ ਇਨਾਮ। ਤਰਕਸ਼ੀਲ ਸੁਸਾਇਟੀ ਪੰਜਾਬ ਰਜਿਸਟਰਡ ਵੱਲੋਂ ਗੈਬੀ ਸ਼ਕਤੀਆਂ ਦੇ ਦਾਅਵੇਦਾਰਾਂ ਨੂੰ ਖੁੱਲ੍ਹਾ ਚੈਲੰਜ ਕਿ ਉਹ ਸੁਸਾਇਟੀ ਦੀਆਂ ਤੇਈ ਸ਼ਰਤਾਂ ਵਿੱਚੋਂ ਕੋਈ ਇੱਕ ਪੂਰੀ ਕਰਕੇ ਪੰਜ ਲੱਖ ਰੁਪਏ ਦਾ ਇਨਾਮ ਜਿੱਤ ਸਕਦਾ ਹੈ, ਜਿਵੇਂ ਕਿ ਸੀਲਬੰਦ ਕਰੰਸੀ ਨੋਟ ਦਾ ਲੜੀ ਨੰਬਰ ਦੱਸ ਸਕੇ, ਕਰੰਸੀ ਨੋਟ ਦੀ ਹੂਬਹੂ ਨਕਲ ਪੈਦਾ ਕਰ ਸਕੇ, ਗੁਆਚੀ ਚੀਜ਼ ਲੱਭ ਸਕੇ, ਆਪਣੀ ਯੋਗਿਕ ਸ਼ਕਤੀ ਨਾਲ ਹਵਾ ਵਿੱਚ ਉੱਡ ਸਕੇ, ਪਾਣੀ ਉੱਪਰ ਤੁਰ ਸਕੇ, ਅੱਧੇ ਮਿੰਟ ਲਈ ਬਿਨਾਂ ਜਲੇ ਅੱਗ ਉੱਤੇ ਖੜ੍ਹ ਸਕੇ, ਤੀਹ ਮਿੰਟ ਲਈ ਸਾਹ ਕਿਰਿਆ ਰੋਕ ਸਕੇ, ਟੂਣੇ ਮੰਤਰ ਰਾਹੀਂ ਸੁਸਾਇਟੀ ਮੈਂਬਰ ਦਾ ਨਿਸ਼ਚਿਤ ਸਮੇਂ ਵਿੱਚ ਨਿਸ਼ਚਿਤ ਨੁਕਸਾਨ ਕਰ ਸਕੇ, ਜਨਮ ਕੁੰਡਲੀ ਜਾਂ ਹੱਥ ਦੀਆਂ ਰੇਖਾਵਾਂ ਦੇ ਚਿੱਤਰ ਵੇਖ ਕੇ ਮਰੇ ਅਤੇ ਜਿਉਂਦਿਆਂ ਦੀ ਵੱਖ-ਵੱਖ ਗਿਣਤੀ।